ਸਾਡੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਆ। ਔਰ ਏਅਰ ਪੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਇਹਦੇ ਨਾਲ ਜਿੱਥੇ ਪੋਲਿਊਸ਼ਨ ਇਹ ਵੱਧ ਜਾਂਦਾ ਆ, ਉਹਦੇ ਨਾਲ ਸਾਹ ਤੇ ਫੇਫੜੇ ਆਦਿ ਦੇ ਰੋਗ ਜਿਹੜੇ ਆ ਉਹ ਵੀ ਵੱਧ ਜਾਂਦੇ ਆ ਔਰ ਲੋਕਾਂ ਨੂੰ ਸਾਹ ਲੈਣਾ ਜਿਹੜਾ ਉਹ ਵੀ ਮੁਸ਼ਕਲ ਹੋ ਜਾਂਦਾ। ਔਰ ਜਿੱਥੋਂ ਤਾਈਂ ਪਾਣੀ ਦੇ ਪ੍ਰਦੂਸ਼ਣ ਦੀ ਗੱਲ ਹੈ, ਜਿੱਥੇ ਪਾਣੀ ਪ੍ਰਦੂਸ਼ਿਤ ਹੋ ਰਿਹਾ ਆ ਜਾਂ ਹੋ ਚੁੱਕਾ ਆ ਜਾਂ ਹੋ ਜਾਣ ਦੀ ਸੰਭਾਵਨਾ ਆ, ਉੱਥੇ ਲੋਕਾਂ ਨੂੰ ਪਾਣੀ, ਸ਼ੁੱਧ ਪਾਣੀ ਪੀਣ ਲਈ ਮਿਲ ਸਕਣਾ ਵੀ ਬਹੁਤ ਮੁਸ਼ਕਲ ਹੈ। ਲੋਕ ਪਾਣੀ ਪੀਣ ਨੂੰ ਲੱਭਣ ਦੇ ਲਈ ਬੜੇ ਹਰ ਰੋਜ਼ ਇੱਕ ਜੱਦੋ-ਜਹਿਦ ਕਰਦੇ ਰਹਿੰਦੇ ਆ। ਬਹੁਤ ਸਾਰੇ ਕਲੋਨੀਆਂ ਦੇ ਲੋਕ ਇਸ ਪਾਣੀ ਦੀ ਪ੍ਰਾਪਤੀ ਲਈ ਜ਼ਿਲ੍ਹਾ ਪ੍ਰਬੰਧ ਦੇ ਉੱਤੇ ਦਬਾਅ ਪਾਉਣ ਦੇ ਲਈ ਆਪਣੇ ਪ੍ਰੋਟੈਸਟ ਵੀ ਕਰਦੇ ਆ, ਧਰਨਿਆਂ ਉੱਤੇ ਵੀ ਬੈਠਦੇ ਆ। ਲੇਕਿਨ ਅਨਫਾਰਚੂਨੇਟਲੀ ਜਿੰਨਾ ਵੀ ਸਾਡਾ ਜ਼ਿਲ੍ਹਿਆਂ ਦਾ ਪ੍ਰਬੰਧ ਹੁੰਦਾ ਸਰਕਾਰੀ ਤੌਰ ਦੇ ਉੱਤੇ, ਉਹ ਇਹਨਾਂ ਲੋਕਾਂ ਦੇ ਧਰਨਿਆਂ ਬਾਰੇ ਕੋਈ ਖਾਸ ਪਰਵਾਹ ਜਿਹੜੀ ਆ ਉਹ ਨਹੀਂ ਕਰਦਾ। ਤੇ ਨਤੀਜਾ ਕੀ ਨਿਕਲਦਾ? ਉਹ ਲੋਕ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਇੱਧਰੋਂ ਉੱਧਰੋਂ ਪਾਣੀ ਦਾ ਪ੍ਰਬੰਧ ਕਰਕੇ ਆਪਣਾ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਆ ਉਹ ਜਿਉਣ ਲਈ ਮਜਬੂਰ ਹੋ ਜਾਂਦੇ ਆ। ਸੋ ਇਹ ਇੱਕ ਬੜਾ ਵਧੀਆ ਤੇ ਸੀਰੀਅਸ ਮਾਮਲਾ ਆ ਔਰ ਇਸ ਮਾਮਲੇ ਉੱਤੇ ਵਿਚਾਰ ਕਰਨ ਦੇ ਲਈ ਅੱਜ ਸਾਡੇ ਨਾਲ ਡਾਕਟਰ ਦਵਿੰਦਰ ਖੁਸ਼ ਧਾਲੀਵਾਲ ਜੀ ਸ਼ਾਮਲ ਹਨ ਔਰ ਉਹਨਾਂ ਨਾਲ ਆਪਾਂ ਇਸ ਸਮੱਸਿਆ ਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਓ ਆਪਾਂ ਉਹਨਾਂ ਨੂੰ ਜੀ ਆਇਆਂ ਕਹਿ ਦਈਏ। ਡਾਕਟਰ ਖੁਸ਼ ਧਾਲੀਵਾਲ ਜੀ, ਤੁਹਾਡਾ ਸ਼ੋਅ ਵਿੱਚ ਆਉਣ ਤੇ ਬਹੁਤ ਬਹੁਤ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਤੇ ਸਭ।
ਅੱਛਾ, ਪਹਿਲਾਂ ਇਹ ਦੱਸੋ ਕਿ ਜਿਹੜੀ ਇੱਕ ਪਾਣੀ ਦੀ ਸਮੱਸਿਆ ਆ, ਸਮੱਸਿਆ ਹੋਣਾ ਹੋਰ ਗੱਲ ਹੈ ਔਰ ਪਾਣੀ ਦਾ ਪ੍ਰਦੂਸ਼ਿਤ ਹੋਣਾ ਹੋਰ ਗੱਲ ਹੈ। ਇਹ ਕਿੰਨਾ ਕੁ ਪੱਧਰ ਦੇ ਉੱਤੇ ਤੁਹਾਨੂੰ ਪਾਣੀ ਦਾ ਜਿਹੜਾ ਪ੍ਰਦੂਸ਼ਿਤ ਹੈ ਉਹਦੇ ਨਾਲ ਤੁਹਾਨੂੰ ਦੋ ਚਾਰ ਹੋਣਾ ਪੈਂਦਾ ਆ ਹਰ ਰੋਜ਼ ਦੀ ਜ਼ਿੰਦਗੀ ਵਿੱਚ, ਤਾਂ ਕਿ ਤੁਹਾਨੂੰ ਤਾਂ ਤੁਹਾਡੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੂੰ ਹਰ ਰੋਜ਼ ਦੀ ਜ਼ਿੰਦਗੀ ਵਿੱਚ ਪੀਣ ਵਾਲਾ ਜਿਹੜਾ ਪਾਣੀ ਆ ਉਹ ਲੋੜ ਅਨੁਸਾਰ ਸਾਫ਼ ਸੁਥਰਾ ਮਿਲ ਸਕੇ? ਹਾਂਜੀ।
ਹਾਂਜੀ ਸਰ, ਦੇਖੋ, ਇਹ ਹਰ ਘਰ ਦੀ ਪ੍ਰੋਬਲਮ ਹੁੰਦੀ ਆ, ਹਨਾ। ਪਾਣੀ ਤੋਂ ਬਿਨਾਂ ਆਪਾਂ ਜੀ ਨਹੀਂ ਸਕਦੇ। ਪਾਣੀ, ਹਵਾ ਤੇ ਕਹਿੰਦੇ ਹੁੰਦੇ ਵੀ ਇਹਨਾਂ ਵਾਤਾਵਰਨ ਸਾਫ ਸੁਥਰਾ, ਹਨਾ, ਉਹਦੇ ਤੋਂ ਬਿਨਾਂ ਇਨਸਾਨ ਦੀ ਜ਼ਿੰਦਗੀ ਨਰਕ ਹੈ। ਤੇ ਜਦੋਂ ਪਾਣੀ ਨਹੀਂ ਹੋਊਗਾ ਤੇ ਫਿਰ ਅਸੀਂ ਇਹ ਕਿਵੇਂ ਕਹਿ ਸਕਦੇ ਵਾਤਾਵਰਨ ਵੀ ਸਾਫ਼ ਹੋਊਗਾ, ਹਨਾ? ਫਿਰ ਜੇ ਪਾਣੀ ਹੋਊਗਾ, ਪਾਣੀ ਸਾਫ ਸੁਥਰਾ ਆਊਗਾ ਤਾਂ ਲੋਕਾਂ ਦੀ ਸਿਹਤ ਨੂੰ ਵੀ ਨੁਕਸਾਨ ਨਹੀਂ ਹੋਊਗਾ ਤੇ ਫਿਰ ਹਸਪੀਟਲਾਂ ਵੱਲ ਵੀ ਨਹੀਂ ਭੱਜਣਾ ਪਊਗਾ। ਜੇ ਪਾਣੀ ਪ੍ਰਦੂਸ਼ਿਤ ਹੈ ਤਾਂ ਲੋਕਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਤੇ ਮਤਲਬ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਬਹੁਤ ਲੱਗਦੀਆਂ। ਜਿਵੇਂ ਆਪਾਂ ਕਹਿ ਦਈਏ ਜੇ ਕੈਂਸਰ ਜ਼ਿਆਦਾ ਹੋ ਰਿਹਾ ਲੋਕਾਂ ਨੂੰ, ਉਹ ਵੀ ਪਾਣੀ ਗੰਦਾ ਵਜ੍ਹਾ ਹੀ ਹੋ ਰਿਹਾ। ਪਰ ਗੰਦਾ ਪਾਣੀ ਹੋ ਕਿਉਂ ਰਿਹਾ? ਪਹਿਲੀ ਗੱਲ ਤਾਂ ਪਾਣੀ ਬਿਲਕੁਲ ਹੀ ਹੈ ਨੀ ਗਾ ਨਾ। ਇਹ ਗਰਮੀਆਂ 'ਚ ਆ ਕੇ ਕਿਉਂ ਇਹਦੀ ਸ਼ਾਰਟੇਜ ਹੁੰਦੀ ਹੈ? ਕਿਉਂਕਿ ਇੱਕ ਤਾਂ ਲੋਕੀ ਪਾਣੀ ਡੋਲਦੇ ਬਹੁਤ ਆ। ਇਹ ਆਮ ਲੋਕ, ਆਮ ਸਮਾਜ ਦੀ ਵੀ ਇਹ ਸਮੱਸਿਆ ਕਿ ਲੋਕੀ ਪਾਣੀ ਇੰਨਾ ਕਾਰਾਂ ਦੇ, ਇੱਕ ਜੋ ਕਾਰ ਅੱਧੀ ਬਾਲਟੀ ਦੇ ਨਾਲ ਧੋਤੀ ਜਾਣੀ, ਉਹਦੇ ਦੋ ਦੋ ਤਿੰਨ ਤਿੰਨ ਬਾਲਟੀਆਂ ਪਾਈ ਜਾਂਦੇ ਆ।
ਵੇਸਟ ਕਰਦੇ ਆ ਜੀ, ਵੇਸਟ।
ਹਾਂਜੀ, ਪਾਣੀ ਬਿਲਕੁਲ ਇਹ ਕਹਿ ਸਕਦੇ ਪਾਣੀ ਬਿਲਕੁਲ ਧਰਤੀ ਦੇ ਵਿੱਚੋਂ ਖਤਮ ਹੋ ਚੁੱਕਿਆ, ਬਹੁਤ ਥੱਲੇ ਜਾ ਚੁੱਕਿਆ। ਇਹ ਹਮੇਸ਼ਾ ਉਦੋਂ ਹੁੰਦਾ ਜਦੋਂ ਅਸੀਂ ਮਤਲਬ ਕਹਿ ਦਈਏ ਝੋਨੇ ਵਗੈਰਾ ਲੱਗਦੇ ਆ, ਹਨਾ।
ਹਾਂਜੀ।
ਸਾਡੇ ਕਿਸਾਨ ਆ, ਉਹ ਫਸਲਾਂ ਦੀ ਬਦਲੀ ਨਹੀਂ ਕਰਨਾ ਚਾਹੁੰਦੇ। ਹਰ ਸਾਲ ਇਹੀ ਸਮੱਸਿਆ ਆਉਂਦੀ ਆ, ਹਨਾ। ਹਰ ਸਾਲ ਬੋਲਦੇ ਆ, ਪਾਣੀਆਂ ਤੇ ਸੈਮੀਨਾਰ ਕੀਤੇ ਜਾਂਦੇ ਆ, ਪਰ ਕਹਿੰਦੇ ਹੁੰਦੇ ਆ ਮਤਲਬ ਸਾਰਾ ਕੁਝ ਉੱਥੇ ਦਾ ਉੱਥੇ ਹੀ ਰਹਿ ਜਾਂਦਾ, ਹਨਾ, ਅੱਗੇ ਪਿੱਛੇ ਕੁਝ ਨਹੀਂ ਵੱਧਦਾ।
ਹਾਂਜੀ।
ਲੋਕੀ ਬਹੁਤ ਸੰਸਥਾਵਾਂ ਆਉਂਦੀਆਂ, ਚਲੋ ਪਾਣੀ ਦਾ ਅੱਜ ਹੋ ਜੇ, ਅੱਜ ਪਾਣੀ ਦਾ ਅਸੀਂ ਹੱਲ ਕਰਵਾ ਦਿੰਦੇ ਹਾਂ, ਹਨਾ, ਪਰ ਪਾਣੀ ਦਾ ਹੱਲ ਜਿਉਂ ਦਾ ਤਿਉਂ ਰਹਿੰਦਾ ਹੀ ਹੈ। 4-4, 5-5 ਦਿਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਆਉਂਦਾ। ਜੇ ਪਾਣੀ ਆਉਂਦਾ ਹੈ ਤਾਂ ਉਹ ਬਹੁਤ ਗੰਦਾ ਹੁੰਦਾ, ਉਹਦੇ ਨਾਲ ਟੈਂਕੀਆਂ ਤਾਂ ਖਰਾਬ ਹੁੰਦੀਆਂ ਹੁੰਦੀਆਂ, ਟੂਟੀਆਂ 'ਚ ਵੀ ਪਾਣੀ ਗੰਦਾ ਆਉਂਦਾ, ਜੋ ਲੋਕਾਂ ਦੇ ਪੀਣ ਲਾਇਕ ਤਾਂ ਬਿਲਕੁਲ ਹੀ ਨਹੀਂ ਹੁੰਦਾ ਗਾ।
ਹਾਂਜੀ।
ਫਿਰ ਲੋਕੀ ਉਹਨੂੰ ਵਰਤਣ ਕਿਵੇਂ? ਲੋਕੀ ਧਰਨੇ ਲਾਉਂਦੇ ਆ, ਹਨਾ, ਫਿਰ ਉਹਨਾਂ ਨੂੰ ਇੱਕ ਹੱਲ ਦਿੱਤਾ ਜਾਂਦਾ, ਕੋਈ ਨਾ ਜੀ, ਮਤਲਬ ਅਸੀਂ ਪਾਣੀ ਨੂੰ ਦੇਖਦੇ ਹਾਂ, ਪਾਣੀ ਕੋਈ ਪਾਈਪ ਸ਼ਾਇਦ ਟੁੱਟ ਗਈ ਹੋਣੀ ਹੈ, ਸੀਵਰੇਜ ਦਾ ਪਾਣੀ ਵਿੱਚ ਰਲ ਗਿਆ ਹੋਣਾ। ਵੀ ਏਦਾਂ ਕਿਵੇਂ ਪਾਣੀ ਦੀ ਮਤਲਬ ਸਮੱਸਿਆ ਨੂੰ ਤੁਸੀਂ ਇੰਨਾ ਅਣਗੌਲਿਆ ਕਿਵੇਂ ਕਰ ਸਕਦੇ ਆ ਨਾ? ਮਤਲਬ ਜਿਹੜੀ ਆਪਣੇ ਹੈਗੇ ਆ ਨਗਰ ਕੌਂਸਲ ਵਗੈਰਾ, ਇਹਨਾਂ ਦੀ ਜਿਹੜੇ ਪ੍ਰਧਾਨ ਵਗੈਰਾ, ਉਹ ਸਭ ਨੂੰ ਕਹਿੰਦੇ ਨਹੀਂ ਜੀ ਪਾਣੀ ਪਾਣੀ। ਜਦੋਂ ਇਹੋ ਜਿਹੀ ਕੋਈ ਸਮੱਸਿਆ ਹੁੰਦੀ, ਉਦੋਂ ਇਹਨਾਂ ਦੇ ਕੋਈ ਵੀ ਬੰਦਾ ਕਿਸੇ ਵੀ ਦਫ਼ਤਰ ਦੇ ਵਿੱਚ ਬੈਠਾ ਨਹੀਂ ਮਿਲਦਾ।
ਹਾਂਜੀ।
ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਲੋਕਾਂ ਨੇ ਧਰਨਾ ਲਾਇਆ ਹੋਇਆ ਹੈ। ਲੋਕੀ ਦੋ ਦੋ ਦਿਨ, ਤਿੰਨ ਤਿੰਨ ਦਿਨ ਲੈਟਰਸ ਵੀ ਪਾਉਂਦੇ ਆ, ਹਨਾ, ਮੀਡੀਆ ਨੂੰ ਵੀ ਬੁਲਾਉਂਦੇ ਆ, ਪਰ ਕੋਈ ਵੀ ਮਸਲਾ ਜਿਉਂ ਦਾ ਤਿਉਂ ਉੱਥੇ ਹੀ ਖੜਾ ਰਹਿੰਦਾ।
ਹਾਂਜੀ। ਹਾਂਜੀ।
ਜਿਹੜਾ ਪਾਣੀ ਹੁਣ ਦੇਖੋ, ਅਸੀਂ ਇਹ ਕਹਿ ਸਕਦੇ ਹਾਂ ਵੀ 4-4 ਦਿਨ, 5-5 ਦਿਨ ਪਾਣੀ ਨਾ ਆਵੇ ਤੇ ਬੰਦਾ ਜਿਊਗਾ ਕਿਵੇਂ? ਫਿਰ ਲੋਕੀ ਜਿਹੜੇ ਪਾਣੀ ਵਾਲੇ ਟੈਂਕਰ ਹੁੰਦੇ, ਉਹਨਾਂ ਤੋਂ ਮੰਗਾਉਂਦੇ, ਉਹ ਦੇਖਦੇ ਆ ਵੀ ਪਾਣੀ ਦੀ ਨਜ਼ਾਕਤ ਨੂੰ, ਹਨਾ। ਫਿਰ ਉਸੇ ਹਿਸਾਬ ਨਾਲ ਉਹ ਰੇਟ ਆਪਦਾ ਹਾਈ ਕਰ ਦਿੰਦੇ ਆ।
ਹਾਂਜੀ।
ਜਿਵੇਂ 500 ਨੂੰ, 600 ਨੂੰ, 1000 ਨੂੰ ਵੀ ਉਹ ਆਪਣਾ, ਕਿਉਂਕਿ ਪਾਣੀ ਬਿਨਾਂ ਨਹੀਂ ਸਰਦਾ ਲੋਕਾਂ ਦਾ, ਬੱਚੇ ਆ ਛੋਟੇ, ਪਾਣੀ ਬਿਨਾਂ ਤਾਂ ਸਿਆਣਿਆਂ ਦਾ ਵੀ ਨਹੀਂ ਸਰਦਾ, ਬੱਚਿਆਂ ਦਾ ਤਾਂ ਕੀ ਸਰਨਾ ਨਾ।
ਹਾਂਜੀ।
ਫਿਰ ਮਤਲਬ ਕਿ ਸਰਕਾਰ ਇਸ ਮਤਲਬ ਕਿਉਂ ਨਹੀਂ, ਅਸੀਂ ਇਹ ਕਹਿੰਦੇ ਪਿੰਡਾਂ 'ਚ ਵੀ ਪਾਣੀ ਖਤਮ ਹੋ ਚੁੱਕਿਆ, ਪਿੰਡਾਂ 'ਚ ਵੀ ਕਈ ਵਾਰ ਮੋਟਰ ਚਲਾਉਂਦੇ ਪਾਣੀ ਨਹੀਂ ਚੜ੍ਹਦੇ, ਕਿਉਂਕਿ ਪਾਣੀ ਬਹੁਤ ਥੱਲੇ ਜਾ ਚੁੱਕਿਆ ਹੈ।
ਹਾਂਜੀ।
ਇਸ ਸਮੱਸਿਆ ਦਾ ਹੱਲ ਮੈਨੂੰ ਤਾਂ ਲੱਗਦਾ ਨਹੀਂ ਜਿੰਨਾ ਚਿਰ ਝੋਨੇ ਦੀ ਬਦਲੀ ਨਹੀਂ ਅਸੀਂ ਬਦਲਾਅ ਕਰ ਸਕਦੇ ਹਨਾ ਇਹਦੇ ਵਿੱਚ, ਫਸਲ ਦੇ ਵਿੱਚ, ਜਾਂ ਅਸੀਂ ਖੁਦ ਅਸੀਂ ਡੋਲਣੋਂ ਨਹੀਂ ਹਟ ਸਕਦੇ, ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਿਲਕੁਲ ਖਤਮ ਹੈ, ਕਿਉਂਕਿ ਪਾਣੀ ਤੋਂ ਬਿਨਾਂ ਤਾਂ ਸਾਡਾ ਹੁਣ ਨਹੀਂ ਸਰਿਆ। ਅਸੀਂ ਹਫ਼ਤਾ ਹਫ਼ਤਾ ਕਈ ਵਾਰ ਬਿਨਾਂ ਪਾਣੀ ਤੋਂ ਬੈਠੇ ਰਹਿੰਦੇ ਹਾਂ। ਤੇ ਫਿਰ ਇਹਦਾ ਹੱਲ ਜਿਹੜਾ ਉਹ ਜਾਂ ਤਾਂ ਸਮਾਜ ਨੂੰ ਲੱਭਣਾ ਪੈਣਾ, ਇੱਥੇ ਸਰਕਾਰਾਂ ਨੇ ਕੁਛ ਨਹੀਂ ਕਰਨਾ। ਅਸੀਂ ਮੇਅਰ ਚੁਣ ਦਿੰਦੇ ਹਾਂ, ਮੇਅਰ ਕੁਛ ਨਹੀਂ ਕਰਦੇ, ਮੇਅਰ ਇੱਕ ਵਾਰੀ ਵੋਟਾਂ ਲੈ ਲੈਣਗੇ, ਨਗਰ ਕੌਂਸਲ ਦਾ MC ਚੁਣਿਆ ਜਾਊਗਾ, ਪਰ ਕੋਈ ਵੀ ਕਿਤੇ ਵੀ ਨਹੀਂ ਆਉਂਦਾ। ਲੋਕੀ ਬੈਠੇ ਰਹਿੰਦੇ ਆ, ਧੁੱਪ ਦੇ ਵਿੱਚ ਬੈਠੇ ਰਹਿੰਦੇ ਆ। ਅਸੀਂ ਇੱਕ ਦਿਨ ਦੇਖਿਆ ਸਾਡੇ ਖਰੜ ਏਰੀਏ ਦੇ ਵਿੱਚ ਪੂਰਾ ਧਰਨਾ ਲੱਗਿਆ ਹੋਇਆ ਵੀ ਪਹਿਲਾਂ ਇੱਕ ਸਮੱਸਿਆ ਸੀ ਉਹਨਾਂ ਦੀ ਪਾਣੀ ਹੈ ਨਹੀਂ, ਦੂਜਾ ਸਮੱਸਿਆ ਸੀ ਪਾਣੀ ਗੰਦਾ ਆ ਰਿਹਾ, ਤੀਜੀ ਸਮੱਸਿਆ ਸੀ ਮੀਂਹ ਦਾ ਪਾਣੀ ਸੜਕਾਂ ਦੇ ਉੱਤੇ ਖੜ ਕੇ ਸਾਡੇ ਗੰਦੇ ਪਾਣੀ ਦੇ ਵਿੱਚ ਮਿਲ ਰਿਹਾ।
ਹਾਂਜੀ।
ਕਾਫੀ ਟਾਈਮ ਉਹ ਧਰਨਾ ਲੱਗਿਆ ਰਿਹਾ, ਬੜਾ ਜ਼ੋਰ ਸ਼ੋਰ ਨਾਲ ਧਰਨਾ ਲੱਗਿਆ। ਮੁੜ ਕੇ ਕੋਈ ਆਇਆ ਹਨਾ, ਸ਼ਾਇਦ ਨਗਰ ਕੌਂਸਲ ਦਾ ਪ੍ਰਧਾਨ ਆਇਆ, ਉਹਨੇ ਕਿਹਾ ਨਹੀਂ ਜੀ ਅਸੀਂ ਸ਼ਾਮ ਤੱਕ ਮਸਲਾ ਹੱਲ ਕਰ ਦਾਂਗੇ, ਪਰ ਮਸਲਾ ਜਿਉਂਦਾ ਤਿਉਂ ਉੱਥੇ ਹੀ ਖੜਾ, ਉਹ ਲੋਕ ਉਠਾ ਤੇ ਹਨਾ।
ਨਹੀਂ ਨਹੀਂ, ਹੱਲ ਨਹੀਂ ਹੁੰਦਾ, ਹੱਲ ਨਹੀਂ ਹੁੰਦਾ।
ਹਾਂਜੀ, ਮੇਨ ਇੱਥੇ ਅਸੀਂ ਕਹਿ ਸਕਦੇ ਲੋਕਾਂ ਦੀ ਵੀ ਸਮੱਸਿਆ। ਲੋਕ ਜਦੋਂ ਇਹ ਜੇ ਬਹਿੰਦੇ ਆ ਹਨਾ, ਜਿਹੜੇ ਮੂਹਰੇ ਆਗੂ ਹੁੰਦੇ ਆ ਉਹ ਧਰਨਾ ਲਾਉਂਦੇ ਆ, ਮੁੜ ਕੇ ਉਹੀ ਆਗੂ ਜਿਹੜੇ ਉਹ ਪੈਸੇ ਲੈ ਕੇ ਪਿੱਛੇ ਹਟ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਜਿਹੜੇ ਆਮ ਲੋਕ ਹੁੰਦੇ ਉਹ ਫਿਰ ਭਟਕਦੇ ਰਹਿ ਜਾਂਦੇ ਆ।
ਹਾਂਜੀ।
ਕਿਉਂਕਿ ਇਹਦੀ ਸਮੱਸਿਆ ਜਿਵੇਂ ਹੁਣ ਬਾਰਿਸ਼ ਹੋ ਰਹੀ ਆ ਤੇ ਰੋਜ਼ ਬੱਦਲਵਾਈ ਹੁੰਦੀ ਆ। ਜਦੋਂ ਸਾਡੇ ਕੋਲ ਪਾਣੀ ਨਹੀਂ ਹੈਗਾ, ਜਦੋਂ ਆਸੇ-ਪਾਸੇ ਦਰਖਤ ਨਹੀਂ ਹੈਗੇ, ਪਾਣੀ ਨਹੀਂ ਹੈਗਾ, ਤੇ ਫਿਰ ਉਹਦੇ ਵਿੱਚ ਜਿਹੜੀ ਬੱਦਲਾਂ ਦੀ ਹੁਮਸ ਹੁੰਦੀ ਆ, ਉਹਦੇ ਨਾਲ ਲੋਕਾਂ ਨੂੰ ਸਾਹ ਦੀ ਦਿੱਕਤ ਆਉਂਦੀ ਆ, ਕਿਉਂਕਿ ਉਹਦੇ ਵਿੱਚ ਨਮੀ ਹੋ ਜਾਂਦੀ ਹੈ।
ਹਾਂਜੀ।
ਜਦੋਂ ਸਾਡੇ ਕੋਲ ਪਾਣੀ ਨਹੀਂ ਹੈਗਾ ਤੇ ਫਿਰ ਉਹਦੀ ਨਮੀ ਕਿਵੇਂ ਜਾਊਗੀ? ਕਿਉਂਕਿ ਨਮੀ ਤਾਂ ਤਾਂ ਹੀ ਜਾਊ ਜੇ ਸਾਡੇ ਕੋਲ ਵਾਤਾਵਰਨ ਹੋਊਗਾ, ਜੇ ਸਾਡੇ ਕੋਲ ਦਰਖਤ ਹੋਣਗੇ, ਪਾਣੀ ਹੋਊਗਾ ਤਾਂ ਹੀ ਅਸੀਂ, ਜੇ ਦਰਖਤ ਹੋਣਗੇ ਤਾਂ ਪਾਣੀ ਵੀ ਹੋਊਗਾ।
ਬਿਲਕੁਲ ਬਿਲਕੁਲ।
ਜੇ ਅਸੀਂ ਦਰਖਤ ਹੀ ਕੱਟ ਕੱਟ ਕੇ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਕਰੀ ਜਾਂਦੇ ਹਾਂ, ਫਿਰ ਸਾਨੂੰ ਪਾਣੀ ਆਊਗਾ ਕਿੱਥੋਂ? ਫਿਰ ਅਸੀਂ ਜੀਵਾਂਗੇ ਕਿਵੇਂ? ਉਹ ਬਿਲਡਿੰਗਾਂ ਨੂੰ ਤਾਂ ਅਸੀਂ ਸਾਹ ਨਹੀਂ ਲੈ ਸਕਦੇ ਉਹਦੇ ਚ ਤਾਂ ਨਾ, ਕਿਉਂਕਿ ਬਿਲਡਿੰਗਾਂ ਵੀ ਇੰਨੀਆਂ ਇੰਨੀਆਂ ਉੱਚੀਆਂ ਬਣਾਈਆਂ ਜਾਂਦੀਆਂ ਕਿ ਉਹਨਾਂ ਦੇ ਆਸੇ-ਪਾਸੇ ਵੀ ਹਵਾ ਨਹੀਂ ਆਉਂਦੀ, ਕਿਉਂਕਿ ਉਹਨਾਂ ਦੇ ਵਿੱਚ ਕੋਈ ਰੋਸ਼ਨਦਾਨ ਨਹੀਂ ਹੁੰਦਾ।
ਦੇਖੋ।
ਉਹ ਰੋਸ਼ਨਦਾਨਾਂ ਵਾਲੀ ਜਗ੍ਹਾ ਜਿਹੜੀ ਉਹ ਏਸੀਆਂ ਨੇ ਲੈ ਲਈ ਆ।
ਹਾਂਜੀ।
ਤੁਸੀਂ ਦੇਖੋ ਜਦੋਂ ਏਸੀ ਅੰਦਰਲੀ ਗਰਮੀ ਬਾਹਰ ਸਿੱਟਦਾ ਹੈ ਹਨਾ, ਤਾਂ ਉਹ ਵੀ ਲੋਕਾਂ ਲਈ ਨੁਕਸਾਨ ਹੈ। ਤੇ ਉਹ ਵੀ ਤਾਂ ਇੱਕ ਪਾਣੀ ਦੀ, ਹਾਂਜੀ, ਉਹਦੇ 'ਚ ਵੀ ਪਾਣੀ ਦੀ ਪ੍ਰੋਬਲਮਸ ਆਉਂਦੀ ਹੈ, ਕਿਉਂਕਿ ਜਦੋਂ ਇੰਨੀ ਗਰਮੀ ਬਾਹਰ ਹੁੰਦੀ ਹੈ ਤੇ ਫਿਰ ਪਾਣੀ ਉਹ ਆਲਰੇਡੀ ਸੁੱਕਦਾ, ਕਿਉਂਕਿ ਬਾਹਰ ਜਦੋਂ ਸਾਡੇ ਕੋਲ ਦਰਖਤ ਨਹੀਂ ਹੈਗੇ, ਵਾਤਾਵਰਨ ਨਹੀਂ ਸਾਫ਼ ਹੈਗਾ ਸਾਡੇ ਕੋਲ, ਫਿਰ ਉਹ ਪਾਣੀ ਬਿਲਕੁਲ ਥੱਲੇ ਜਾਊਗਾ।
ਨੁਕਸਾਨ ਹੈ ਜੀ, ਨੁਕਸਾਨ।
ਧਰਤੀ ਸੁੱਕ ਰਹੀ ਹੈ ਜਦੋਂ ਸਾਰੀ ਅੰਦਰਲੀ ਗਰਮੀ ਬਾਹਰ ਜਾ ਰਹੀ ਹੈ।
ਹਾਂਜੀ।
ਉਹ ਲੋਕਾਂ ਨੂੰ ਗਰਮੀ ਵੱਧਦੀ, ਜਿੰਨੀ ਗਰਮੀ ਵੱਧਦੀ ਜਾ ਰਹੀ ਉਨੀ ਧਰਤੀ ਦੇ ਵਿੱਚ ਨਮੀ ਹੋ ਰਹੀ ਹੈ, ਤੇ ਇਸ ਲਈ ਸਾਨੂੰ ਉਨੀ ਜ਼ਿਆਦਾ ਸਾਨੂੰ ਆਮ ਲੋਕਾਂ ਨੂੰ ਸਮੱਸਿਆ ਹੋ ਰਹੀ। ਇਹ ਅਸੀਂ ਇਹ ਨਹੀਂ ਕਹਿ ਸਕਦੇ ਅਮੀਰ ਗਰੀਬ ਇਹਦੇ ਚ ਆਉਂਦਾ ਹੈ, ਇਹ 'ਚ ਸਾਰੇ ਲੋਕ ਹੀ ਆਉਂਦੇ ਆ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਸਾਹ ਦੀ ਦਿੱਕਤ ਸਭ ਨੂੰ ਹੋ ਰਹੀ ਹੈ।
ਹਾਂਜੀ। ਦੇਖੋ ਦੇਖੋ ਦਵਿੰਦਰ ਜੀ, ਗੱਲ ਇਦਾਂ ਹੈਗੀ ਆ ਵੀ ਪੰਜਾਬ ਦੇ ਵਿੱਚ ਸਮੇਂ-ਸਮੇਂ ਅਨੁਸਾਰ ਹਰ ਇੱਕ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਬਣਦੀ ਰਹੀ ਹੈ, ਔਰ ਹਰ ਇੱਕ ਸਰਕਾਰ ਨੇ ਲੋਕਾਂ ਨੂੰ ਇਸ ਕਦਰ ਤੱਕ ਬੁੱਧੂ ਬਣਾਇਆ ਆ ਕਿ ਆਹ ਲੁਧਿਆਣੇ ਦੇ ਲਾਗੇ ਇੱਕ ਬੁੱਢਾ ਨਾਲਾ ਚੱਲਦਾ ਪਿਆ ਆ। ਸਰਕਾਰ ਭਾਵੇਂ ਕੋਈ ਵੀ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦੀ ਹੋਵੇ, ਹਰ ਇੱਕ ਸਰਕਾਰ ਨੇ ਲੋਕਾਂ ਨੂੰ ਇਹ ਵਾਅਦੇ ਕੀਤੇ ਆ ਵੀ ਅਸੀਂ ਇਹ ਪਾਣੀ ਜਿਹੜਾ ਆ ਇਹਨੂੰ ਟਰੀਟ ਕਰਕੇ ਘੱਟੋ ਘੱਟ ਨਹੀਂ ਖੇਤੀ ਯੋਗ ਬਣਾਵਾਂਗੇ। ਹੁਣ ਜਿਹੜਾ ਖੇਤੀ ਯੋਗ ਵਰਤੋਂ 'ਚ ਆਉਣ ਵਾਲਾ ਪਾਣੀ ਆ, ਉਹਦੀ ਥੋੜ੍ਹੀ ਜਿਹੀ ਕੁਆਲਿਟੀ ਜਿਹੜੀ ਆ ਪੀਣ ਵਾਲੇ ਪਾਣੀ ਤੋਂ ਮਾੜੀ ਹੁੰਦੀ ਆ। ਉਹਦੇ ਪੈਰਾਮੀਟਰਸ ਖੇਤੀਬਾੜੀ ਦੇ ਪਾਣੀ ਦੇ ਉਹ ਵੱਖਰੇ ਔਰ ਥੋੜ੍ਹੇ ਜਿਹੇ ਘਟੀਆ ਵੀ ਹੁੰਦੇ ਆ। ਲੇਕਿਨ ਜਿੱਥੋਂ ਤਾਈਂ ਪਾਣੀ ਪੀਣ ਵਾਲਾ ਸਵਾਲ ਹੈ, ਉਹ ਬਿਲਕੁਲ ਉਹਦੇ ਉੱਤੇ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਉਹਦਾ ਜਿਹੜਾ ਆਮ ਤੌਰ ਦੇ ਉੱਤੇ ਮਨੁੱਖੀ ਸਿਹਤ ਲਈ ਜਿੰਨਾ ਪੀਐਚ ਚਾਹੀਦਾ ਆ ਉਹਦਾ, ਉਹ 7, 5 ਤੋਂ ਲੈ ਕੇ 7 ਤਾਈਂ ਉਹਦਾ ਪੀਐਚ ਹੋਣਾ ਚਾਹੀਦਾ ਆ। ਔਰ ਜੇਕਰ ਉਦੋਂ ਘੱਟ ਵੱਧ ਹੁੰਦਾ ਆ, ਇਹਦਾ ਮਤਲਬ ਹੈ ਉਸ ਪਾਣੀ ਜਿਹਨੂੰ ਤੁਸੀਂ ਪੀ ਰਹੇ ਆ, ਉਹ ਮਨੁੱਖੀ ਸਿਹਤ ਲਈ ਬਿਲਕੁਲ ਉਹ ਠੀਕ ਨਹੀਂ ਹੁੰਦਾ। ਔਰ ਜੇਕਰ ਉਦੋਂ ਘੱਟ ਵੱਧ ਆ, ਉਹ ਸਮਝਿਆ ਜਾਣਾ ਚਾਹੀਦਾ ਆ ਕਿ ਉਹ ਪਾਣੀ ਜਿਹੜਾ ਆ ਮਨੁੱਖੀ ਸਿਹਤ ਲਈ ਚੰਗਾ ਨਹੀਂ, ਉਹਨੂੰ ਘੱਟੋ ਘੱਟ ਖੇਤੀਬਾੜੀ ਦੇ ਕੰਮਾਂ ਲਈ ਵਰਤਿਆ ਜਾ ਸਕਦਾ ਹੈ। ਹੁਣ ਜਿਹੜਾ ਇਹ ਬੁੱਢੇ ਨਾਲੇ ਦਾ ਪਾਣੀ ਆ, ਇਹ ਤਾਂ ਨਾ ਪੀਣ ਵਾਲਿਆਂ 'ਚ ਆ, ਨਾ ਇਹ ਖੇਤੀਬਾੜੀ ਦੇ ਕੰਮਾਂ 'ਚ ਵਰਤੋਂ 'ਚ ਲਿਆਇਆ ਜਾ ਸਕਦਾ। ਮੈਂ ਕਈਆਂ ਸਾਲਾਂ ਤੋਂ ਇਹੋ ਜਿਹਾ ਖੇਡ ਤਮਾਸ਼ਾ ਜਿਹੜਾ ਸਰਕਾਰਾਂ ਦਾ ਇਹ ਦੇਖਦਾ ਆ ਰਿਹਾ ਹਾਂ, ਲੇਕਿਨ ਅਜੇ ਤਾਈਂ ਵੀ ਇਹ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਤਾਂ ਇੱਕ ਪਾਸੇ, ਖੇਤੀਬਾੜੀ ਦੇ ਜਿਹੜੇ ਪੈਰਾਮੀਟਰਸ ਹੈਗੇ ਆ ਪਾਣੀ ਦੇ, ਉਹ ਵੀ ਇਹ ਮੇਨਟੇਨ ਨਹੀਂ ਕਰ ਸਕੇ। ਤੇ ਜੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਲੋਕਾਂ ਨੂੰ ਪੀਣ ਵਾਲਾ ਜਿਹੜਾ ਪਾਣੀ ਆ, ਇਹ ਸਰਕਾਰਾਂ ਸਾਡੀਆਂ ਕਦੋਂ ਮੁਹੱਈਆ ਕਰਵਾ ਸਕਣਗੀਆਂ? ਔਰ ਜਦੋਂ ਇਹ ਡਾਕਟਰ ਦਵਿੰਦਰ, ਜਦੋਂ ਇਹ ਪਾਣੀ ਨਹੀਂ ਅਵੇਲੇਬਲ ਹੁੰਦਾ, ਉਦੋਂ ਲੋਕਾਂ ਕੋਲ ਕੀ ਚਾਰਾਜੋਈ ਹੁੰਦੀ ਆ ਪਾਣੀ ਪੀਣ ਲਈ?
ਹਾਂਜੀ, ਦੇਖੋ, ਜਦੋਂ ਲੋਕੀ ਪਾਣੀ ਜਦੋਂ ਇੱਕ ਦਿਨ ਵੇਟ ਕਰਦੇ, 2 ਦਿਨ, 3 ਦਿਨ, ਹਨਾ, ਨਹੀਂ ਆਉਂਦਾ, ਪਹਿਲੀ ਗੱਲ ਤਾਂ ਉਹ ਧਰਨਾ ਲਾਉਂਦੇ ਆ ਲੋਕਾਂ, ਇਹਦਾ ਘਿਰਾਓ ਕਰਦੇ, ਲੈਟਰਸ ਪਾਉਂਦੇ ਆ, ਹਨਾ, ਕੋਈ ਹੱਲ ਨਹੀਂ ਜੋ ਨਿਕਲਦਾ। ਫਿਰ ਲਾਸਟ ਟਾਈਮ ਇਹ ਹੁੰਦਾ ਕਿ ਲੋਕੀ ਟੈਂਕਰਾਂ ਵਾਲਿਆਂ ਵੱਲ ਭੱਜਦੇ ਆ, ਪਾਣੀ ਵਾਲੇ ਜਿਹੜੇ ਟੈਂਕਰ ਪਾਣੀ ਘਰਾਂ 'ਚ ਪਹੁੰਚਦਾ ਕਰਦੇ ਆ ਨਾ।
ਹਾਂਜੀ।
ਉਹਨਾਂ ਦੇ ਰੇਟ, ਦੇਖੋ, ਹਰ ਕਿਸੇ ਦੀ ਮਜਬੂਰੀ ਆ ਕਿ ਪਾਣੀ ਉਹਨਾਂ ਨੇ ਲੈਣਾ ਹੀ ਲੈਣਾ ਹੁੰਦਾ, ਕਿਉਂਕਿ ਪਾਣੀ ਗਰਮੀ ਦਾ ਸੀਜ਼ਨ ਆ, ਸਰਦੀਆਂ 'ਚ ਤਾਂ ਚਲੋ ਬੰਦਾ 2 ਦਿਨ ਸਾਰ ਵੀ ਲਊ ਪਾਣੀ ਤੋਂ ਬਿਨਾਂ, ਪਰ ਗਰਮੀਆਂ ਦੇ ਸੀਜ਼ਨ ਦੇ ਵਿੱਚ ਜਿੰਨਾ ਗਰਮੀ ਆ ਉਨੀ ਸਾਡੀ ਬਾਡੀ ਨੂੰ ਪਾਣੀ ਜ਼ਿਆਦਾ ਜ਼ਰੂਰੀ ਚਾਹੀਦਾ, ਤੇ ਬਾਡੀ ਦੇ ਵਿੱਚ ਜੇ ਪਾਣੀ ਨਹੀਂ ਜਾਊਗਾ ਤਾਂ ਫਿਰ ਸਾਡੀ ਸਿਹਤ ਨੂੰ ਨੁਕਸਾਨ ਆ, ਹਨਾ। ਪਾਣੀ ਦੇ ਨਾਲ ਅਸੀਂ ਇਹ ਕਹਿ ਸਕਦੇ ਹਰ ਪਾਸੇ ਨੁਕਸਾਨ ਹੈ। ਜਿਵੇਂ ਪਾਣੀ ਦੇ ਵਿੱਚ, ਹਵਾ ਦੇ ਵਿੱਚ ਨਮੀ ਹੈ ਤਾਂ ਲੋਕਾਂ ਨੂੰ ਸਿਹਤ ਲਈ ਉਹ ਵੀ ਹਾਨੀਕਾਰਕ ਹੈ। ਜੇ ਅਸੀਂ ਕਹਦੇ ਪ੍ਰਦੂਸ਼ਣ ਹੈ, ਗੱਡੀਆਂ ਦਾ ਧੂੰਆਂ, ਤਾਂ ਉਹ ਵੀ ਅਸੀਂ ਇਹ ਕਹਿ ਸਕਦੇ ਹਾਂ ਕਿ ਜੇ ਪਾਣੀ ਬਾਹਰਲਾ ਪ੍ਰਦੂਸ਼ਣ ਸਾਡਾ ਸਾਫ ਸੁਥਰਾ ਨਹੀਂ, ਤੇ ਫਿਰ ਗੱਡੀਆਂ ਦਾ ਧੂੰਆਂ ਤਾਂ ਆਲਰੇਡੀ ਉਹਦੇ ਵਿੱਚ ਰਲ ਕੇ ਸਾਨੂੰ ਜ਼ਿਆਦਾ ਨੁਕਸਾਨ ਕਰਦਾ।
ਉਹ ਤਾਂ ਹੋਰ ਵੀ
ਹਾਂ, ਉਹਦੇ ਨਾਲ ਪ੍ਰਦੂਸ਼ਣ ਸਾਡੀ ਅੰਦਰ ਸਾਹ ਨਾਲ, ਸਾਹ ਰਾਹੀਂ ਸਾਡੇ ਅੰਦਰ ਜਾਂਦਾ ਹੈ। ਇਹੀ ਹੈ ਕਿ ਜੇ ਅਸੀਂ ਪਾਣੀ ਨੂੰ ਗਵਾਉਂਦੇ ਹਾਂ, ਜੇ ਪਾਣੀ ਸਾਡੀ ਬਿਲਕੁਲ ਹੀ ਸਾਡਾ ਖਤਮ ਹੁੰਦਾ ਜਾ ਰਿਹਾ ਪਾਣੀ, ਫਿਰ ਉਹਦੇ ਨਾਲ ਸਾਡੀ ਧਰਤੀ ਬਿਲਕੁਲ ਕਹਿ ਸਕਦੇ ਹਾਂ ਸੋਕੇ ਦੇ ਵਿੱਚ ਇੱਕ ਕਹਿ ਸਕਦੇ ਸੋਕਾ ਆ ਸਕਦਾ ਨਾ। ਜਿਵੇਂ ਸਰਕਾਰਾਂ ਇਹਨੂੰ ਸੋਕਾ ਦੋਖ ਨਹੀਂ ਦੇ ਸਕਦੀਆਂ, ਜਿਵੇਂ ਰਾਜਸਥਾਨ ਦੇ ਵਿੱਚ ਕਹਿੰਦੇ ਆ ਹੁਣ ਮੀਂਹ ਬਹੁਤ ਆਏ ਆ, ਹਨਾ, ਪਰ ਮੀਂਹ ਆਏ ਆ ਪਰ ਪਾਣੀ ਦੀ ਸਮੱਸਿਆ ਤਾਂ ਨਹੀਂ ਨਾ ਘਟੀ। ਪਾਣੀ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਖੜੀ ਹੈ, ਕਿਉਂਕਿ ਪਾਣੀ ਦੀ ਸਮੱਸਿਆ ਧਰਤੀ 'ਚ ਆਉਣੀ, ਜੇ ਧਰਤੀ ਤਾਂ ਹੀ ਸਾਡੀ ਪਾਣੀ ਉੱਪਰ ਲੈ ਕੇ ਆਊ ਜੇ ਅਸੀਂ ਦਰਖਤ ਲਾਵਾਂਗੇ। ਜੇ ਧਰਤੀ ਤਾਂ ਬਿਲਕੁਲ ਸਾਡੀ ਸੁੱਕੀ ਪਈ ਹੈ, ਜਦੋਂ ਅਸੀਂ ਇਹ ਕਹਿ ਸਕਦੇ ਧਰਤੀ ਦੇ ਇੱਟਾਂ ਰੋੜੇ ਪਏ ਆ, ਇੱਟਾਂ ਰੋੜੇ ਕਿੰਨਾ ਕੁ ਪਾਣੀ, ਉਹ ਪਾਣੀ ਤਾਂ ਸੁੱਕ ਹੀ ਜਾਣਾ, ਥੱਲੇ ਚਲੇ ਜਾਣਾ, ਕਿਉਂਕਿ ਪਥਰੀਲਾ ਰਸਤਾ ਹੋ ਗਿਆ। ਉਹ ਕਿਹੜਾ ਪੁੱਲ ਹੈ ਵੀ ਜਿਹ 'ਚ ਦਰਖਤ ਲੱਗਿਆ ਹੋਇਆ ਤੇ ਉਹਨੂੰ ਇੱਕ ਨਮੀ ਦੇ ਰਿਹਾ। ਦਰਖਤ ਦੇ ਵਿੱਚੋਂ ਕਿੰਨਾ ਪਾਣੀ ਹੁੰਦਾ ਸੀ, ਉਹ ਦਰਖਤ ਦੇ ਵਿੱਚ ਅਸੀਂ ਮਾੜਾ ਜਿਹਾ ਛਿੱਲਦੇ ਹਾਂ, ਉਹਦੇ 'ਚ ਪਾਣੀ ਨਿਕਲ ਜਾਂਦਾ ਨਾ।
ਹਾਂਜੀ।
ਕਈ ਦਰਖਤਾਂ ਦੇ ਵਿੱਚ, ਹਰ ਦਰਖਤ ਦੇ ਵਿੱਚ ਇੰਨਾ ਪਾਣੀ ਹੁੰਦਾ। ਜੇ ਅਸੀਂ 10 ਦਰਖਤ ਵੀ ਇੱਕ ਸਾਈਡ ਦੇ ਉੱਤੇ ਲਾਉਣੇ ਆ, ਤੇ ਤੁਸੀਂ ਉਸ ਧਰਤੀ ਨੂੰ ਤੇ ਜਿਸ ਜਗ੍ਹਾ ਤੇ ਦਰਖਤ ਬਿਲਕੁਲ ਨਹੀਂ ਲੱਗੇ, ਉਸ ਧਰਤੀ ਨੂੰ ਖੋਦ ਕੇ ਦੇਖਿਓ, ਦੋਨਾਂ ਦੇ ਵਿੱਚ ਕਿੰਨਾ ਅੰਤਰ ਹੋਊਗਾ। ਦੋਨਾਂ ਦੀ ਮਿੱਟੀ ਨੂੰ ਅਸੀਂ ਰਿਸਰਚ ਕਰਕੇ ਦੇਖੋ ਤੇ ਦੋਨਾਂ ਦੀ ਮਿੱਟੀ ਦੇ ਵਿੱਚ ਜੇ ਅਸੀਂ ਲੈਬ ਦੇ ਵਿੱਚ ਦੋਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਤੇ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੋਊਗਾ, ਕਿਉਂਕਿ ਇੱਕ ਦੇ ਵਿੱਚ ਨਮੀ ਬਿਲਕੁਲ ਖਤਮ ਹੋ ਜੇ, ਇੱਕ ਦੇ ਵਿੱਚ ਕੁਛ ਨਮੀ ਹੁੰਦੀ ਹੈ। ਉਸ ਜਗ੍ਹਾ ਦੇ ਉੱਤੇ ਪਾਣੀ ਜ਼ਰੂਰ ਹੋਊਗਾ ਜਿੱਥੇ ਦਰਖਤ ਲੱਗੇ ਹੋਣਗੇ, ਪਰ ਜਿਸ ਜਗ੍ਹਾ ਤੇ ਉੱਤੇ ਸ਼ਹਿਰਾਂ ਦੇ ਵਿੱਚ ਪਾਣੀ ਦੀ ਕਮੀ ਕਿਉਂ ਆਉਂਦੀ ਹੈ? ਕਿਉਂਕਿ ਸ਼ਹਿਰਾਂ ਦੇ ਵਿੱਚ ਦਰਖਤ ਨਹੀਂ ਹੈਗੇ। ਦਰਖਤ ਨਹੀਂ ਹੈਗੇ ਤੇ ਸਾਨੂੰ ਪਾਣੀ ਦੀ ਸ਼ਾਰਟੇਜ ਹੁੰਦੀ ਹੈ, ਤੇ ਸ਼ਹਿਰਾਂ ਵਾਲਿਆਂ ਨੂੰ ਹਰ ਚੀਜ਼ ਮੁੱਲ ਲੈਣ ਦੀ ਨਾਲ ਪਾਣੀ ਵੀ ਮੁੱਲ ਲੈਣਾ ਪੈ ਰਿਹਾ। ਜੇ ਪੀਣ ਲਈ ਅਸੀਂ ਪਾਣੀ ਲੈ ਕੇ ਆਉਣੇ ਆ ਤੇ 80-80 ਰੁਪਏ, 85-85 ਰੁਪਏ ਦੀਆਂ ਜਿਹੜੀਆਂ ਵੱਡੀਆਂ ਵਾਲੀਆਂ ਬਿਸਲੇਰੀ ਦੀਆਂ ਲੀਟਰਸ ਆਉਂਦੇ, ਉਹ ਲੋਕੀ ਘਰਾਂ 'ਚ ਪਾਣੀ ਪੀਣ ਲਈ ਲੈ ਕੇ ਆਉਂਦੇ, ਕਿਉਂਕਿ ਜੇ ਪਾਣੀ ਆਉਂਦਾ ਵੀ ਹੈ ਤਾਂ ਉਹ ਗੰਦਾ ਆਉਂਦਾ ਹੈ। ਹੋ ਸਕਦਾ ਵੱਡੀਆਂ ਟੈਂਕੀਆਂ ਜਿਨ੍ਹਾਂ ਤੇ ਪਾਣੀ ਲੋਕਾਂ ਦੇ ਘਰਾਂ ਤੱਕ, ਉਹ ਨਹੀਂ ਸਾਫ਼ ਕੀਤੀਆਂ ਜਾਂਦੀਆਂ, ਸਾਲ ਸਾਲ, ਡੇਢ ਡੇਢ ਸਾਲ ਉਹਨਾਂ ਨੂੰ ਵੀ ਕੋਈ ਸਾਫ਼ ਨਹੀਂ ਕੀਤਾ ਜਾਂਦਾ, ਉਹਨਾਂ 'ਚ ਵੀ ਬਹੁਤ ਗੰਦ ਹੁੰਦਾ ਹੈ।
ਓ ਮਾਈ ਗੌਡ।
ਦੂਸਰੀ, ਪਾਣੀ ਨਹੀਂ ਹੈਗਾ, ਜਿਹੜੀਆਂ ਜਗ੍ਹਾ ਤੋਂ ਮੋਟਰਾਂ ਛੱਡਦੇ ਆ, ਉਹਦੇ ਵਿੱਚੋਂ ਵੀ ਜਦੋਂ ਪਾਣੀ ਨਹੀਂ ਹੁੰਦਾ ਤਾਂ ਥੱਲਿਓਂ ਗੰਦ ਹੀ ਨਿਕਲਦਾ ਪਾਣੀ, ਕਿਉਂਕਿ ਚੱਕਿਆ ਨਹੀਂ ਜਾਂਦਾ ਪਾਣੀ, ਥੱਲਿਓਂ ਮਿੱਟੀ ਆਲਰੇਡੀ ਨਿਕਲਦੀ ਹੈ ਜਦੋਂ ਪਾਣੀ ਚੱਕਦੇ ਆਪਾਂ।
ਹਾਂਜੀ।
ਤੇ ਫਿਰ ਜਦੋਂ ਲੋਕਾਂ ਦੇ ਜਿਵੇਂ ਹੁਣ ਕਈ ਜਗ੍ਹਾ ਤੇ ਟਾਈਮ ਬੰਨ੍ਹ ਦਿੰਦੇ ਆ ਵੀ ਅਸੀਂ ਵੀ ਪਾਣੀ ਦੀ ਸ਼ਾਰਟੇਜ ਆ ਤੇ ਅੱਧਾ ਅੱਧਾ ਘੰਟਾ ਸਾਰੀਆਂ ਸੁਸਾਇਟੀਆਂ ਦੇ ਵਿੱਚ ਪਾਣੀ ਜਾਊਗਾ, ਹਨਾ।
ਹਾਂਜੀ।
ਦੇਖੋ ਹੁਣ ਜ਼ਿਆਦਾਤਰ ਪਿੰਡ ਵੀ ਸ਼ਹਿਰਾਂ ਦੇ ਵਿੱਚ ਹੀ ਰਲੇ ਪਏ ਆ, ਕਿਉਂਕਿ ਸਾਰਾ ਡਿਵੈਲਪਮੈਂਟ ਜਿਹੜਾ ਉਹ ਸ਼ਹਿਰਾਂ ਵਾਲਾ ਪਿੰਡਾਂ ਦੇ ਵਿੱਚ, ਪਿੰਡਾਂ ਤੇ ਹੋਇਆ ਪਿਆ।
ਹਾਂਜੀ।
ਤੇ ਜਦੋਂ ਪਾਣੀ ਦੀ ਕਮੀ, ਪਹਿਲਾਂ ਘਰ ਘਰ ਮੋਟਰਾਂ ਲੱਗੀਆਂ ਹੁੰਦੀਆਂ ਸੀ, ਹੁਣ ਇੱਕ ਜਗ੍ਹਾ ਤੇ ਮੋਟਰ ਲਾਈ ਜਾਂਦੀ ਆ, ਉਸੇ ਤੋਂ ਪਾਣੀ ਸਾਰੇ ਘਰਾਂ ਨੂੰ ਸਪਲਾਈ ਜਾਂਦਾ ਹੈ। ਅੱਧਾ ਅੱਧਾ ਘੰਟਾ ਪਾਣੀ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ, ਉਸ ਅੱਧੇ ਘੰਟੇ ਦੇ ਨਾਲ ਤੁਸੀਂ ਦੇਖੋ ਕਿੰਨੇ ਘਰ ਹੁੰਦੇ ਆ ਉਸ ਇੱਕ ਸੁਸਾਇਟੀ ਦੇ ਵਿੱਚ, ਹਨਾ। ਅਸੀਂ ਇਹ ਕਹਿ ਸਕਦੇ ਉਸ ਸੁਸਾਇਟੀ ਦੇ ਵਿੱਚ ਜਿਹੜੇ ਵਸ ਰਹੇ ਪਰਿਵਾਰ ਹੁੰਦੇ, ਉਹ 500, 700, 1000 ਪਰਿਵਾਰ ਹੁੰਦਾ ਹੈ।
ਫਿਰ ਉਹਨਾਂ ਦੇ ਵਿੱਚ ਜਿਹੜੀ ਇੱਕਦਮ ਮੋਟਰਾਂ ਚੱਲਦੀਆਂ, ਮੋਟਰਾਂ ਲੋਕਾਂ ਦੀਆਂ ਹਵਾ ਲੈ ਜਾਂਦੀਆਂ, ਨਾ ਇੱਕ ਨੂੰ ਪਾਣੀ ਚੜ੍ਹਦਾ, ਨਾ ਦੂਜੇ ਨੂੰ ਪਾਣੀ ਚੜ੍ਹਦਾ। ਉਹ ਤਾਂ ਆਪਣਾ ਬੁੱਤਾ ਸਾਰ ਦਿੰਦੇ ਆ ਨਾ ਵੀ ਅਸੀਂ ਤਾਂ ਪਾਣੀ ਜੀ ਛੱਡਿਆ ਸੀ।
ਹਾਂਜੀ, ਹਾਂਜੀ।
ਸਮੱਸਿਆ ਤਾਂ ਆਮ ਲੋਕਾਂ ਦੀ ਹੈ ਨਾ ਕਿ ਜਦੋਂ ਪਾਣੀ ਜਿੰਨਾ ਟਾਈਮ ਤੁਸੀਂ ਛੱਡਿਆ ਸੀ, ਓਨਾ ਟਾਈਮ ਕਿਹੜਾ ਪਾਣੀ ਭਰੂਗਾ, ਕਿਹੜਾ ਨਹੀਂ ਭਰੂਗਾ, ਹਨਾ?
ਹਾਂਜੀ, ਹਾਂਜੀ।
ਤੇ ਉਹੀ ਹੈ ਕਿ ਸਾਰੀਆਂ ਮੋਟਰਾਂ ਜਦੋਂ ਅਗਲਿਆਂ ਦੀਆਂ ਹਵਾ ਲੈ ਜਾਂਦੀਆਂ, ਫਿਰ ਅਗਲਿਆਂ ਨੂੰ ਪਲੰਬਰ ਦਾ ਖਰਚਾ ਅਲੱਗ ਹੋ ਜਾਂਦਾ ਹੈ। ਪਾਣੀ ਦੀ ਸਮੱਸਿਆ ਦੇ ਨਾਲ ਲੋਕਾਂ ਨੂੰ ਸਮੱਸਿਆ, ਪਾਣੀ ਦੀ ਸਮੱਸਿਆ ਤਾਂ ਹੈ ਹੀ ਹੈ, ਜਿਹੜੀ ਲੋਕਾਂ ਨੂੰ ਅਲੱਗ ਸਮੱਸਿਆਵਾਂ ਆ ਰਹੀਆਂ, ਲੋਕਾਂ ਦਾ ਪੈਸਾ ਕਿੰਨਾ ਖਰਚ ਹੋ ਰਿਹਾ। ਪਾਣੀ, ਪੀਣ ਵਾਲਾ ਪਾਣੀ ਮੁੱਲ ਲੈਣਾ ਉਹਨਾਂ ਨੇ, ਆਪਦੇ ਨਹਾਉਣ ਧੋਣ ਲਈ ਪਾਣੀ ਮੁੱਲ ਲੈਣਾ, ਟੈਂਕੀਆਂ ਲਈ ਭਰਾਉਣਾ ਉਹ ਮੁੱਲ ਲੈਣਾ, ਉਹ ਹਜ਼ਾਰ ਹਜ਼ਾਰ ਤੱਕ ਪਹੁੰਚ ਜਾਂਦਾ ਉਹਨਾਂ ਦਾ ਪਾਣੀ ਇੱਕ ਇੱਕ ਟੈਂਕਰ ਨੂੰ। ਉਹਦੇ ਤੇ ਵੀ ਠੱਲ ਪਾਉਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਪਾਣੀ ਦੀ ਹਰ ਕਿਸੇ ਨੂੰ ਜ਼ਰੂਰਤ ਹੈ। ਉਹ ਆਪਣਾ ਰੇਟ ਵਧਾ ਦਿੰਦੇ ਆ, ਜਿਵੇਂ ਕਹਿੰਦੇ ਹੁੰਦੇ ਜੇ ਦੁੱਧ ਦੀ ਸ਼ਾਰਟੇਜ ਹੁੰਦੀ ਤਾਂ ਦੁੱਧ 100 ਰੁਪਏ ਕਿੱਲੋ ਕਰ ਦਿੰਦੇ ਆ ਨਾ।
ਹਾਂਜੀ।
ਉਸੇ ਤਰ੍ਹਾਂ ਹੀ ਪਾਣੀ ਆ, ਪਾਣੀ ਲੋਕ ਇੰਨਾ ਡੋਲਦੇ ਆ ਜਿਹੜਾ ਊਂ ਹੀ ਡੋਲੀ ਜਾਂਦੇ ਆ, ਤੇ ਉਹਦੇ ਲਈ ਲੋਕਾਂ ਨੂੰ ਜਿਨ੍ਹਾਂ ਨੂੰ ਮਿਲ ਨਹੀਂ ਰਿਹਾ ਪਾਣੀ, ਉਹਨਾਂ ਵੱਲ ਵੀ ਤਾਂ ਦੇਖਣਾ ਬਹੁਤ ਜ਼ਰੂਰੀ ਹੈ ਕਿ ਪਾਣੀ ਅਸੀਂ ਜਿਹੜਾ ਡੋਲ ਰਹੇ ਹਾਂ।
ਪਾਣੀ ਦੀ।
ਹਾਂਜੀ, ਅਸੀਂ ਇਹ ਕਹਿ ਸਕਦੇ ਸਾਡੇ ਸਮਾਜ ਦਾ ਵੀ ਇਹਦੇ 'ਚ ਬਹੁਤ ਵੱਡਾ ਹੱਥ ਹੈ ਪਾਣੀ ਨੂੰ ਖਤਮ ਕਰਨਾ, ਜਾਂ ਲੋਕ ਜਿਹੜੇ ਭੁੱਖੇ ਮਰ ਰਹੇ ਆ ਤੇ ਜਿਹੜੇ ਪਾਣੀ ਬਿਨਾਂ ਉਹ ਕਰ ਰਹੇ ਹਨਾ, ਇੱਕ ਅੱਧੇ ਲੋਕ ਤਿਹਾਏ ਮਰ ਰਹੇ ਆ। ਅਸੀਂ ਆਪਦਾ ਜਿਨ੍ਹਾਂ ਦੇ ਘਰਾਂ 'ਚ ਪਾਣੀ ਆਉਂਦਾ, ਉਹ ਸੋਚਦੇ ਨਹੀਂ ਵੀ ਪਾਣੀ ਭਾਈ ਲੋਕਾਂ ਨੂੰ ਵੀ ਚਾਹੀਦਾ। ਜੋ ਅਸੀਂ ਡੋਲ ਰਹੇ ਹਾਂ, ਇਹੀ ਦੋ ਘਰ ਚਾਰ ਘਰ ਨੂੰ ਅਸੀਂ ਜੇ ਪਾਣੀ ਸਪਲਾਈ ਕਰਾਂਗੇ ਤਾਂ ਇਹਦੇ 'ਚ ਸਭ ਦਾ ਫਾਇਦਾ ਹੁੰਦਾ ਹੈ।
ਹਾਂਜੀ, ਹਾਂਜੀ।
ਇੱਥੇ ਸਰਕਾਰ ਨੂੰ ਅਸੀਂ ਦੋਸ਼ੀ ਨਹੀਂ ਬਾਹਲਾ ਦੇ ਸਕਦੇ, ਕਿਉਂਕਿ ਸਰਕਾਰਾਂ ਦਾ ਵੀ ਕੰਮ ਹੈ ਵੀ ਚਲੋ ਪਾਣੀ ਦੀ ਸਮੱਸਿਆ ਨੂੰ ਉਹਦਾ ਹੱਲ ਲੱਭਿਆ ਜਾਵੇ, ਸਰਕਾਰਾਂ ਲੱਭਣ, ਪਰ ਕੁਛ ਸਮਾਜ ਦਾ ਵੀ ਫਰਜ਼ ਬਣਦਾ ਕਿ ਅਸੀਂ ਵੀ ਆਪਣੇ ਪਾਣੀ ਨੂੰ ਕੰਟਰੋਲ ਕਰੀਏ।
ਇਹ ਜਿੱਥੋਂ ਤਾਈਂ ਸਰਕਾਰ ਦਾ ਸੰਬੰਧ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਸੀਰੀਅਸ ਤੌਰ ਦੇ ਉੱਤੇ ਆਪਣੇ ਲੋਕਾਂ ਦੀ ਜ਼ਿੰਦਗੀ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਉਹਨਾਂ ਨੂੰ ਹਰ ਰੋਜ਼ ਜਿਹੜਾ ਹਵਾ ਸਾਫ਼ ਸੁਥਰੀ ਚਾਹੀਦੀ ਆ, ਪਾਣੀ ਸਾਫ਼ ਸੁਥਰਾ ਚਾਹੀਦਾ ਆ, ਔਰ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਆ ਉਹਦਾ ਆਲਾ ਦੁਆਲਾ ਸਾਫ਼ ਸੁਥਰਾ ਚਾਹੀਦਾ ਆ। ਇਹਨਾਂ ਗੱਲਾਂ ਨੂੰ ਯਕੀਨੀ ਬਣਾਉਣ ਦੇ ਲਈ ਸਰਕਾਰ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਤੁਹਾਡੇ ਦੁੱਖਾਂ ਸੁੱਖਾਂ ਵਿੱਚ ਆਣ ਕੇ ਸ਼ਰੀਕ ਹੋ ਸਕੇ ਜਾਂ ਤੁਹਾਨੂੰ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ ਜਾਂ ਪੈਂਦਾ ਆ, ਉਹਨਾਂ ਦੇ ਹੱਲ ਲਈ ਕੋਈ ਯਤਨ ਜਿਹੜਾ ਉਹ ਕਰ ਸਕੇ। ਲੇਕਿਨ ਜੇਕਰ ਉਹਨੇ ਕਰਨਾ ਵੀ ਹੋਵੇ, ਜੇ ਉਹ ਕਿਸੇ ਦੇ ਆਫੀਸਰ ਦੇ ਮਨ ਦੇ ਵਿੱਚ ਇਹ ਇੱਛਾ ਵੀ ਹੋਵੇ, ਤੇ ਉਹ ਸਾਧਨ ਹੀ ਇੰਨੇ ਹੈ ਨਹੀਂ ਗੇ ਕਿ ਤੁਹਾਨੂੰ ਕੋਈ ਜਿਹੜਾ ਵਧੀਆ ਪਾਣੀ ਵੀ ਕਿੱਥੋਂ ਮੁਹੱਈਆ ਕਰਵਾ ਸਕੇ, ਜਦ ਕਿ ਟੈਂਕੀਆਂ ਹੀ ਇੰਨੀਆਂ ਨਹੀਂ ਪ੍ਰਬੰਧ ਕੀਤੀਆਂ ਹੋਈਆਂ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਘਰੋਂ ਘਰੀ ਉਹਨਾਂ ਦੇ ਪਹੁੰਚਾਇਆ ਜਾਵੇ। ਜਿਹੜੀ ਗੱਲ ਤੁਸੀਂ ਇੱਕ ਟੈਂਕਰ ਦੀ ਗੱਲ ਕੀਤੀ ਆ, ਮੈਨੂੰ ਪੱਕਾ ਤਾਂ ਪਤਾ ਨਹੀਂ, ਲੇਕਿਨ ਸੁਣਦੇ ਕਹਿੰਦੇ ਰਹਿੰਦੇ ਆ ਵੀ ਟੈਂਕਰ ਪਾਣੀ ਦਾ ਆਉਣ ਦੇ ਨਾਲ ਵੀ ਕਰਪਸ਼ਨ ਵੱਧਦੀ ਆ। ਲੋਕ ਮਿਲ ਮਿਲਾ ਕੇ ਪਹਿਲਾਂ ਆਪਣੇ ਭਾਂਡੇ ਪਾਣੀ ਦੇ ਨਾਲ ਭਰ ਲੈਂਦੇ ਆ, ਫਿਰ ਦੂਜੇ ਲਈ ਪਾਣੀ ਬਚੇ ਨਾ ਬਚੇ, ਉਹ ਇਸ ਗੱਲ ਦੀ ਕੇਅਰ ਨਹੀਂ ਕਰਦੇ ਉਹ, ਔਰ ਨਾ ਹੀ ਉਹ ਟੈਂਕਰ ਪਾਣੀ ਦਾ ਖਤਮ ਹੋ ਜਾਣ ਤੋਂ ਬਾਅਦ ਸਰਕਾਰੀ ਅਧਿਕਾਰੀ ਜਿਹੜੇ ਆ ਉਸ ਹਲਕੇ ਦੇ ਵਿੱਚ ਜਾਂ ਉਸ ਕਲੋਨੀ ਦੇ ਵਿੱਚ ਦੂਸਰਾ ਟੈਂਕਰ ਪਾਣੀ ਦਾ ਭੇਜਣ ਲਈ ਕੋਈ ਤਿਆਰ ਹੁੰਦੇ ਆ। ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਨਹੀਂ, ਦੇਖੋ ਸਰ, ਜਿਹੜਾ ਸਰਕਾਰ ਵੱਲੋਂ ਕੈਂਟਰ ਜਾਂਦੇ ਪਾਣੀਆਂ ਦੇ ਹਨਾ, ਉਹ ਝੁੱਗੀ ਝੋਪੜੀਆਂ ਵੱਲ ਜਾਂਦੇ ਆ ਜ਼ਿਆਦੇ, ਕਿਉਂਕਿ ਉਹਨਾਂ ਦੀ ਜਿਹੜੀ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਲੋਕ ਪਾਣੀ ਆਪਦੇ ਆਪ ਨਹੀਂ ਮੰਗਾ ਸਕਦੇ।
ਹਾਂਜੀ। ਹਾਂਜੀ।
ਜਿਹੜੀਆਂ ਸੁਸਾਇਟੀ ਵਾਲਿਆਂ ਦੇ ਸੁਸਾਇਟੀਆਂ ਦੇ ਵਿੱਚ ਟੈਂਕਰ ਆਉਂਦੇ ਪਾਣੀ ਵਾਲੇ, ਉਹ ਸੁਸਾਇਟੀ ਵਾਲੇ ਖੁਦ ਆਪਦੇ ਵੱਲੋਂ ਅਰੇਂਜ ਕਰਦੇ ਆ, ਕੋਈ 500 ਰੁਪਇਆ ਦਿੰਦਾ, 200 ਰੁਪਇਆ ਦਿੰਦਾ ਹਨਾ।
ਅੱਛਾ।
ਮਤਲਬ ਕਿ ਉਹ ਜੇ ਇੱਕ ਘਰ ਵੀ ਮੰਗਾਉਂਦਾ ਤਾਂ ਉਹਦਾ ਦੇਖੋ ਰੇਟ 500 ਰੁਪਇਆ ਲੈ ਲੈਂਦੇ, ਜੇ ਦੋ ਚਾਰ ਘਰ ਇਕੱਠੇ ਮਿਲਾਉਂਦੇ ਤਾਂ ਉਹਦਾ ਇੱਕ ਬੰਦੇ ਨੂੰ 4-400 ਰੁਪਇਆ ਲੈਂਦੇ ਆ।
ਓਕੇ।
ਟੈਂਕੀਆਂ ਲੋਕੀ ਭਰ ਜਾਂਦੇ ਆ, ਪਰ ਉਹ ਵੀ ਤਾਂ ਇੱਕ ਕਰਪਸ਼ਨ ਹੀ ਹੈ ਨਾ ਕਿ ਜੋ 250 ਦਾ ਕੈਂਟਰ ਆਉਂਦਾ ਆਮ ਦਿੰਦੇ ਆ ਪਾਣੀ ਦਾ, ਤੇ ਉਹੀ ਤੁਸੀਂ 4-4 5-500 ਦੇ ਵਿੱਚ ਲਾਈ ਜਾਂਦੇ ਆ ਹਨਾ।
ਹਾਂਜੀ।
500 ਤੋਂ ਵੀ ਰੇਟ ਵਧਾ ਦਿੰਦੇ ਆ, ਜੇ ਪੂਰੀ ਸੁਸਾਇਟੀ ਬਣਾਉਂਦੇ ਆ ਤਾਂ ਉਸੇ ਰੇਟ ਨੂੰ 800 ਰੁਪਇਆ ਵੀ ਕਰ ਦਿੰਦੇ ਆ ਉਹ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਏਰੀਆ ਦੇ ਵਿੱਚ ਪਾਣੀ ਨਹੀਂ ਆਉਂਦਾ ਤੇ ਉਹਨਾਂ ਦੇ ਅਵੇਲੇਬਲ ਖੜੇ ਹੁੰਦੇ ਆ ਕੈਂਟਰ ਭਰੇ ਵੇ।
ਹਾਂਜੀ।
ਤੇ ਉਹ ਪਰ ਜਿਹੜੀ ਇਹ ਵਾਲੀ ਹੁੰਦੀ ਆ ਉਹ ਸਮੱਸਿਆ ਜ਼ਿਆਦਾਤਰ ਝੁੱਗੀ ਝੋਪੜੀਆਂ ਦੇ ਵਿੱਚ ਭੇਜ ਦਿੰਦੇ ਆ ਉਹ, ਇੱਕ ਕੈਂਟਰ ਭੇਜਤਾ, ਦੋ ਕੈਂਟਰ ਭੇਜਤੇ ਹਨਾ।
ਹਾਂਜੀ। ਹਾਂਜੀ।
ਕਿਉਂਕਿ ਜਿਹੜੇ ਲੋਕੀ ਵਰਕਿੰਗ ਵਾਲੇ ਆ, ਉਹ ਲੋਕਾਂ ਨੂੰ ਇਹ ਹੁੰਦਾ ਕਿ ਚਲੋ 2-400 ਦਾ ਜਿਹੜਾ 500 ਦਾ ਆਉਂਦਾ, ਸਾਰੇ ਇਕੱਠੇ ਕਰਕੇ ਮੰਗਾ ਲੈਂਦੇ ਆ, ਪਰ ਉਹਦੇ 'ਚ ਵੀ ਨੁਕਸਾਨ ਹੀ ਆ, ਕਿਉਂਕਿ ਜਦੋਂ ਕੈਂਟਰ ਆਉਂਦਾ, ਟੈਂਕੀਆਂ ਸਭ ਦੀਆਂ ਭਰੀਆਂ ਜਾਂਦੀਆਂ, ਪਰ ਉਹਦੇ 'ਚ ਵੀ ਕਈ ਵਾਰ ਪਾਣੀ ਗੰਦਾ ਹੀ ਹੁੰਦਾ।
ਓਹੋ।
ਤੇ ਉਹ ਫਿਰ ਚੜਾਉਣਾ ਵੀ ਮੁਸ਼ਕਲ ਹੁੰਦਾ ਉੱਪਰ, ਉਹਦੇ ਲਈ ਖੁਦ ਆਪ ਨੂੰ ਉਹ ਕਰਨੀ ਪੈਂਦੀ ਹੈ, ਖਿੱਚ ਧੂਹ ਕਰਨੀ ਪੈਂਦੀ, ਕਿੰਨੇ ਲੋਕਾਂ ਨੂੰ ਪਾਈਪਾਂ ਉੱਪਰ ਖਿੱਚਣੀਆਂ ਨਾ, ਇੱਕ ਅੱਗੋਂ ਪੈਸਾ ਦਿੰਦੇ ਆ।
ਹਾਂਜੀ।
ਉਹ ਬੰਦਾ ਤਾਂ ਕੈਂਟਰ ਛੱਡ ਜਾਂਦਾ, ਟੈਂਕੀ ਲੋਕੀ ਆਪ ਉਹਦੇ ਨਾਲ ਭਰ ਲੈਂਦੇ ਆ, ਜਿਹੜਾ ਪੈਸਾ ਲੈ ਕੇ ਜਾਂਦਾ ਉਹ ਰੇਟ ਵਧਾ ਦਿੰਦਾ, ਉਹ ਦੇਖ ਲੈਂਦਾ ਵੀ ਇਸ ਏਰੀਏ 'ਚ ਇੰਨੇ ਦਿਨ ਤੋਂ ਪਾਣੀ ਨਹੀਂ ਆਇਆ, ਉਹਨੇ ਆਪਦਾ ਰੇਟ ਆਪ ਚੱਕ ਲਿਆ।
ਨਹੀਂ ਨਹੀਂ, ਇੱਕ ਗੱਲ ਮੈਂ ਤੁਹਾਡੀ ਵਿੱਚੇ ਟੋਕਦਾ, ਇਹ ਜਿਹੜਾ ਪਾਣੀ ਦਾ ਟੈਂਕਰ ਹੈ, ਇਹ ਤੁਸੀਂ ਪੈਸੇ ਕਿਉਂ ਦਿੰਦੇ ਆ? ਇਹ ਗੌਰਮੈਂਟ ਨੂੰ ਦੇਣੇ ਚਾਹੀਦੇ ਆ।
ਪਰ ਸਰ ਸਮੱਸਿਆ ਲੋਕਾਂ ਦੀ ਆਪਦੀ ਹੈ ਨਾ, ਗੌਰਮੈਂਟ ਦੇ ਮੂੰਹ ਕਿੰਨੇ ਕੁ ਦਿਨ ਦੇਖੇ ਜਾਣਗੇ? ਲੋਕੀ ਧਰਨਾ ਲਾਉਂਦੇ ਆ, ਪਹਿਲਾਂ ਇੱਕ ਦਿਨ ਲਾ ਲਾ, ਦੋ ਦਿਨ ਲਾ ਲਾ, ਜਦੋਂ ਉਦੋਂ ਨੀ ਲੋਕਾਂ ਦੀ ਸਮੱਸਿਆ ਨੂੰ ਸੁਣਿਆ ਜਾਂਦਾ, ਉਦੋਂ ਨੀ ਪਾਣੀ ਪਿੱਛੇ ਤੋਂ ਛੱਡਿਆ ਜਾਂਦਾ, ਪਾਣੀ ਦਾ ਪ੍ਰਬੰਧ ਨੀ ਲੋਕਾਂ ਨੂੰ ਕੀਤਾ ਜਾਂਦਾ, ਉਦੋਂ ਸਿਰਫ ਇੱਕੋ ਹੀ ਕਹਿ ਦਿੰਦੇ ਆ ਜੀ ਮੋਟਰਾਂ ਨੀ ਚੱਲ ਰਹੀਆਂ, ਮੋਟਰਾਂ ਖਰਾਬ ਹੈ, ਜਾਂ ਵੀ ਪਾਣੀ ਪਿੱਛੋਂ ਨੀ ਆ ਰਿਹਾ ਹਨਾ।
ਹਾਂਜੀ। ਹਾਂਜੀ।
ਤੇ ਮੋਟਰ ਕਈ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਫਿਰ ਛੱਡਦੇ ਨੀ, ਕਿਉਂਕਿ ਮੋਟਰਾਂ 'ਚ ਪਾਣੀ ਨਹੀਂ ਚੜ ਰਿਹਾ। ਜੇ ਪਾਣੀ ਥੱਲੇ ਧਰਤੀ 'ਚ ਹੋਵੇ ਤਾਂ ਪਾਣੀ ਚੜੇ। ਪਹਿਲਾਂ ਤਾਂ ਸਰਕਾਰ ਨੂੰ ਪਾਣੀ ਦੇ ਵਿੱਚ ਜਿਵੇਂ ਆਪਾਂ ਇਹ ਦੇਖਿਆ ਸੀ ਤਾਮਿਲਨਾਡੂ ਦੇ ਵਿੱਚ ਅਸੀਂ ਗਏ ਸੀ ਉੱਧਰ ਨੂੰ, ਅਸੀਂ ਇਹ ਦੇਖਿਆ ਵੀ ਹਰ ਘਰ ਦੇ ਨੂੰ ਜੇ ਕੋਈ ਘਰ 'ਚ ਲੱਗਿਆ ਦਰਖਤ ਵੀ ਕੱਟਦਾ, ਉਹਨੂੰ ਵੀ 5000 ਰੁਪਇਆ ਜੁਰਮਾਨਾ ਦਿੱਤਾ ਜਾਂਦਾ।
ਹਾਂਜੀ। Very good.
ਸਾਡੇ ਜਿਹੜੇ ਦਰਖਤ ਕੱਟੇ ਜਾਂਦੇ ਆ, ਉਹਦੇ 'ਚ ਵੀ ਤਾਂ ਸਰਕਾਰਾਂ ਹੀ ਆ ਨਾ। ਦੇਖੋ, ਜਦੋਂ ਕੋਈ ਬਿਲਡਿੰਗ ਬਣਦੀ ਆ, ਉੱਥੇ ਦਰਖਤ ਹੁੰਦੇ ਆ, ਉਹ ਬਿਲਡਰਾਂ ਨੂੰ ਜਦੋਂ ਪਾਸ ਕੀਤੇ ਜਾਂਦੇ ਆ ਤੇ ਸਰਕਾਰਾਂ ਦੇ ਥਰੂ ਹੀ ਪਾਸ ਕੀਤੇ ਜਾਂਦੇ ਆ। ਸਰਕਾਰਾਂ ਉਹ ਜਿੱਥੇ ਦਰਖਤ ਲੱਗੇ ਹੁੰਦੇ ਆ, ਉਹਨੂੰ ਸਰਕਾਰਾਂ ਕੱਟਣ ਕਿਉਂ ਦਿੰਦੀਆਂ, ਉਹਨੂੰ ਵੱਢਣ ਕਿਉਂ ਦਿੰਦੀਆਂ, ਹਨਾ? ਜਦੋਂ ਦੇਖੋ ਥੋੜੀ ਜਿਹੀ ਦੂਰ ਤੇ ਉੱਤੇ 100 ਕਿਲੋਮੀਟਰ ਦੇ ਘੇਰੇ 'ਚ ਅਸੀਂ ਇਹ ਕਹਿ ਸਕਦੇ ਹਾਂ ਵੀ ਪਾਣੀ ਦੀ ਕਮੀ ਬਿਲਕੁਲ ਹੋ ਜਾਂਦੀ, ਜਦੋਂ ਅਸੀਂ ਦਰਖਤ ਕੱਟਦੇ ਹਾਂ, ਉੱਥੇ ਇੱਕ ਬਿਲਡਿੰਗਾਂ ਖੜੀਆਂ ਕਰ ਦਿੰਦੇ ਹਾਂ। ਫਿਰ ਪਾਣੀ ਆਊਗਾ ਕਿੱਥੇ? ਇਹ 'ਚ ਸਰਕਾਰਾਂ ਦੀ ਵੀ ਅਸੀਂ ਕਹਿ ਸਕਦੇ, ਇਹਦੇ ਵਿੱਚ ਸਰਕਾਰ ਦੋਸ਼ੀ ਹੈ, ਕਿਉਂਕਿ ਏਰੀਆ ਦੇਖਣਾ ਤੁਸੀਂ, ਜਿਹੜੇ ਏਰੀਆ ਬਿਲਕੁਲ ਖਾਲੀ ਪਏ ਆ, ਉਸ ਏਰੀਆ ਦੇ ਉੱਤੇ ਤੁਸੀਂ ਬਿਲਡਿੰਗਾਂ ਬਣਾਉਣ ਲਈ ਉਹਨਾਂ ਨੂੰ ਜਗ੍ਹਾ ਦਿਓ। ਜਿੱਥੇ ਦਰਖਤ ਵੱਡੇ ਵੱਡੇ ਪਹਿਲਾਂ ਤੋਂ ਲੱਗੇ ਹੋਏ, 100-100 ਸਾਲ ਪੁਰਾਣੇ ਦਰਖਤ ਲੱਗੇ ਹੋਏ ਆ, ਉਹਨਾਂ ਨੂੰ ਵੱਢਣ ਦਾ ਮਕਸਦ ਹੀ ਨਹੀਂ ਕੋਈ, ਉਹਨਾਂ ਨੂੰ ਫਾਇਦਾ ਵੀ ਨਹੀਂ ਕੋਈ ਵੀ। ਘੱਟੋ ਘੱਟ ਉਹਦੇ ਨਾਲ ਸਾਡਾ ਵਾਤਾਵਰਨ, ਆਮ ਲੋਕਾਂ ਦੀ ਸਿਹਤ, ਲੋਕਾਂ ਨੂੰ ਪਾਣੀ ਮਿਲਦਾ ਰਹੂਗਾ। ਕਿੰਨੀਆਂ ਪ੍ਰੋਬਲਮਸ ਇੱਕ ਦਰਖਤਾਂ ਦੇ ਨਾਲ ਸੋਲਵ ਹੁੰਦੀਆਂ।
ਹਾਂਜੀ
ਇਹ ਅਸੀਂ ਸਾਰੇ ਜਾਣਦੇ ਵੀ ਆ ਵੀ ਦਰਖਤ ਪਹਿਲਾਂ ਪਹਿਲਾਂ ਤਾਂ ਪਾਣੀ ਦੇਖੋ, ਅਸੀਂ ਇਹ ਨਹੀਂ ਕਹਿ ਸਕਦੇ ਹੁਣ ਚਲੋ ਆਬਾਦੀ, ਲੋਕ ਕਹਿੰਦੇ ਆਬਾਦੀ ਵੱਧ ਗਈ। ਆਬਾਦੀ ਪਹਿਲਾਂ ਵੀ ਸੀਗੀ, ਆਬਾਦੀ ਹੁਣ ਵੀ ਅਸੀਂ ਕਹਿੰਦੇ, ਹੁਣ ਤਾਂ ਸਾਡੇ ਸੁਣੀ ਆਬਾਦੀ ਸਾਡੀ, ਕਿੰਨੇ ਲੋਕ ਸਾਡੇ ਮਤਲਬ ਕਿ ਬਾਹਰ ਚਲੇ ਗਏ ਆ।
ਹਾਂਜੀ ਹਾਂਜੀ
ਪੰਜਾਬ ਦੀ ਆਬਾਦੀ ਤਾਂ ਦਿਨੋਂ ਦਿਨ ਘਟ ਰਹੀ ਹੈ, ਤੇ ਫਿਰ ਪੰਜਾਬ ਦੀ ਆਬਾਦੀ, ਪਹਿਲਾਂ ਤਾਂ ਲੋਕ ਇੱਥੇ ਸੀ ਸਾਰੇ, ਓਨੇ ਹੀ ਬੱਚੇ ਸੀ ਲੋਕਾਂ ਦੇ, 9-9 10-10 ਬੱਚੇ ਹੁੰਦੇ ਸੀ। ਹੁਣ ਤਾਂ ਲੋਕਾਂ ਦੇ ਬੱਚਾ ਇੱਕ ਇੱਕ ਦੋ ਦੋ ਆ, ਫਿਰ ਆਬਾਦੀ ਕਿਹੜੇ ਹਿਸਾਬ ਨਾਲ ਵੱਧ ਰਹੀ ਹੈ? ਇਹੀ ਆ ਕਿ ਅਸੀਂ ਯੂਪੀ ਬਿਹਾਰ ਤੋਂ ਬੰਦਾ ਆ ਰਿਹਾ, ਪਰ ਯੂਪੀ ਬਿਹਾਰ ਵਿੱਚ ਸਾਡੇ ਭਾਰਤ ਦੇ ਵਿੱਚ ਹੀ ਆ। ਫਿਰ ਜੇ ਭਾਰਤ ਦੀ ਅਸੀਂ ਆਬਾਦੀ ਕਹਿ ਸਕਦੇ ਬਹੁਤ ਜ਼ਿਆਦਾ ਹੋ ਗਈ, ਤੇ ਫਿਰ ਸਰਕਾਰਾਂ ਨੂੰ ਉਸ ਹਿਸਾਬ ਨਾਲ ਇਹਦਾ ਹੱਲ ਵੀ ਤਾਂ ਲੱਭਣਾ ਪੈਣਾ ਨਾ। ਆਬਾਦੀ ਨਹੀਂ ਵਧੀ, ਜਦੋਂ ਕਿ ਸਾਡੇ, ਅਸੀਂ ਇਹ ਕਹਿ ਸਕਦੇ ਹਾਂ, ਸਾਡੀਆਂ ਸਮੱਸਿਆਵਾਂ ਵੱਧ ਗਈਆਂ। ਆਬਾਦੀ ਅਸੀਂ ਵਧੀ ਜ਼ਰੂਰ ਆ, ਪਰ ਉਨੀ ਵੀ ਨਹੀਂ ਵਧੀ। ਪਰ ਜਿਸ ਹਿਸਾਬ ਨਾਲ ਬਿਲਡਿੰਗਾਂ ਖੜੀਆਂ ਹੋ ਰਹੀਆਂ, ਉਹ ਸਾਡੇ ਲਈ ਨੁਕਸਾਨਦੇਹ ਆ। ਆਬਾਦੀ ਨਾਲੋਂ ਉਹ ਸਾਡੇ ਲਈ ਨੁਕਸਾਨ ਆ, ਕਿਉਂਕਿ ਬਿਲਡਿੰਗਾਂ ਜਿਹੜੀਆਂ ਉਹ ਸਾਨੂੰ ਨੁਕਸਾਨ ਦੇ ਰਹੀਆਂ, ਹਵਾ ਨਹੀਂ ਕਿਸੇ ਪਾਸੇ ਆ ਰਹੀ, ਰੋਸ਼ਨਦਾਨ ਨਹੀਂ ਹੈਗੇ, ਪਾਣੀ ਦੀ ਸਮੱਸਿਆ ਉਹਦੇ ਨਾਲ ਆਉਂਦੀ ਹੈ। ਜਿੰਨੀਆਂ ਦੇਖੋ ਪਿੰਡਾਂ ਦੇ ਵਿੱਚ ਵੀ ਵੱਡੇ ਵੱਡੇ ਫਲੈਟ ਖੜੇ ਹੋ ਗਏ ਹੁਣ, 10-10 ਮੰਜ਼ਲੀ, 20-20 ਮੰਜ਼ਲੀ ਫਲੈਟ ਖੜੇ ਹੋ ਗਏ ਪਿੰਡਾਂ ਦੇ ਵਿੱਚ, ਹਨਾ?
ਹਾਂਜੀ ਹਾਂਜੀ
ਜਦੋਂ ਕਿ ਪਿੰਡਾਂ ਦੇ ਵਿੱਚ ਪਹਿਲਾਂ ਸਾਫ਼ ਸੁਥਰੀ ਹਵਾ ਹੁੰਦੀ ਸੀ, ਹਨਾ, ਵਾਤਾਵਰਨ ਸਾਫ਼ ਸੁਥਰਾ ਹੁੰਦਾ ਸੀ। ਅਸੀਂ ਇੱਕ ਚੀਜ਼ ਦੇਖੀਏ, ਜਿਹੜੀ ਜਗ੍ਹਾ ਤੇ ਦਰਖਤ ਨਹੀਂ ਹੈਗੇ, ਉਸ ਜਗ੍ਹਾ ਤੇ ਪਾਣੀ ਦੀ ਸਮੱਸਿਆ, ਵਾਤਾਵਰਨ ਦੀ ਸਮੱਸਿਆ, ਪ੍ਰਦੂਸ਼ਣ ਦੀ ਸਮੱਸਿਆ। ਜਿਹੜੀ ਜਗ੍ਹਾ ਤੇ ਦਰਖਤ ਹੈਗੇ, ਜਿਹੜੇ ਏਰੀਏ ਦੇ ਵਿੱਚ ਦਰਖਤ ਹੈਗੇ ਆ, ਉਸ ਜਗ੍ਹਾ ਤੇ ਇਹ ਸਮੱਸਿਆਵਾਂ ਨਹੀਂ ਹੈਗੀਆਂ। ਉਸ ਜਗ੍ਹਾ ਤੇ ਲੋਕਾਂ ਨੂੰ ਸਿਹਤ ਦੀ ਵੀ ਓਨੀ ਸਮੱਸਿਆ ਨਹੀਂ ਹੈਗੀ ਜਿਹੜੀ ਜਗ੍ਹਾ ਤੇ ਦੂਜੀ ਸਮੱਸਿਆ ਹੈਗੀ ਆ, ਕਿਉਂਕਿ ਉੱਥੇ ਲੋਕਾਂ ਦੀ ਸਿਹਤ ਤੇ ਬਹੁਤ ਜਲਦੀ ਅਸਰ ਪੈਂਦਾ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੁਣ ਲਾਸਟ ਦੇ ਵਿੱਚ ਤੁਸੀਂ ਸਰਕਾਰ ਨੂੰ ਜਾਂ ਸੁਸਾਇਟੀ ਨੂੰ ਕੀ ਸਲਾਹ ਦੇਣਾ ਚਾਹੁੰਦੇ ਆ, ਜਿਹਦੇ ਨਾਲ ਆਮ ਜਿਹੜਾ ਆਦਮੀ ਆ ਜਾਂ ਆਮ ਜਿਹੜਾ ਪਰਿਵਾਰ ਹੈ, ਉਹਨੂੰ ਸਾਫ ਸੁਥਰੀ ਹਵਾ ਤੇ ਸਾਫ ਸੁਥਰਾ ਪੀਣ ਲਈ ਪਾਣੀ ਜਿਹੜਾ ਉਹ ਮਿਲ ਸਕੇ? ਤੁਹਾਡੀ ਕੀ ਸਲਾਹ ਉਹਦੇ ਵਿੱਚ ਹੋਊਗੀ?
ਹਾਂਜੀ ਸਰ, ਪਹਿਲਾਂ ਤਾਂ ਮੇਰੀ ਸਰਕਾਰ ਨੂੰ ਇਹੀ ਸਲਾਹ ਹੈ ਕਿ ਜਿਹੜੇ ਦਰਖਤ ਕੱਟੇ ਜਾਂਦੇ ਉਹਨਾਂ ਨੂੰ ਜੁਰਮਾਨੇ ਲਾਏ ਜਾਣ।
ਹਾਂਜੀ।
ਸਰਕਾਰ ਖੁਦ ਵੀ ਹਰ ਜਗ੍ਹਾ ਤੇ ਜਿੱਥੇ ਦਰਖਤ ਲੱਗੇ ਹੁੰਦੇ ਉੱਥੇ ਸੜਕਾਂ ਬਣਾਉਣ ਤੁਰ ਪੈਂਦੇ ਆ, ਜਦੋਂ ਕਿ ਆਲਰੇਡੀ ਦਰਖਤ ਲੱਗੇ ਹੁੰਦੇ ਆ।
ਹਾਂਜੀ।
ਜਾਂ ਹਰ ਘਰ ਨੂੰ ਦੋ ਦੋ ਚਾਰ ਚਾਰ ਦਰਖਤ ਲਾਉਣ ਦੀ ਉਹ ਦਿੱਤੀ ਜਾਵੇ ਵੀ ਜਿੰਨੇ ਜੇ ਕਿਸੇ ਨੇ ਰਜਿਸਟਰੀ ਕਰਾਉਣੀ ਆ, ਉਸ ਦੇ ਆਲੇ ਦੁਆਲੇ ਪਹਿਲਾਂ ਦਰਖਤ ਲੱਗੇ ਹੋਣੇ ਚਾਹੀਦੇ ਆ, ਫਿਰ ਉਹਦੀ ਰਜਿਸਟਰੀ ਪਾਸ ਹੋਵੇ।
ਹਾਂਜੀ।
ਜੇ ਕਿਸੇ ਨੇ ਜ਼ਮੀਨ, ਜੇ ਕਿਸੇ ਨੇ ਮੋਟਰਾਂ ਦੇ ਉਹ ਬਿੱਲ ਲੈਣੇ ਆਗੇ, ਕਨੈਕਸ਼ਨ ਲੈਣੇ ਆ, ਪਹਿਲਾਂ ਉਹਨਾਂ ਨੂੰ ਉਹਨੇ ਮਤਲਬ ਦਰਖਤ ਲਾਉਣ ਦੀ ਉਹ ਹੋਵੇ ਵੀ ਹਾਂ ਦਰਖਤ ਲੱਗੇ ਆ ਤੇ ਇਹਨੂੰ ਮੁਆਇਨਾ ਵੀ ਕਰਨਾ ਬਹੁਤ ਜ਼ਰੂਰੀ ਆ ਕਿ ਇਹ ਦਰਖਤ ਮੱਚ ਤਾਂ ਨਹੀਂ ਗਿਆ, ਜਾਂ ਫਿਰ ਸਾਡੀ ਪਾਣੀ ਦੀ ਜਿਹੜੀ ਸਮੱਸਿਆ, ਫਿਰ ਹੋ ਸਕਦਾ ਸਾਡੀ ਪਾਣੀ ਦੀ ਸਮੱਸਿਆ ਜਿਹੜੀ ਉਹ ਖਤਮ ਹੋ ਜਾਏ। ਕਿਉਂਕਿ ਫਿਰ ਇੱਕ ਲੋਕਾਂ ਨੂੰ ਵੀ ਮੇਰੀ ਇਹੀ ਹੈਗੀ ਗੁਜ਼ਾਰਿਸ਼ ਕਿ ਪਲੀਜ਼ ਪਾਣੀ ਜਿਹੜਾ ਤੁਸੀਂ ਘਰਾਂ ਦੇ ਵਿਹੜੇ ਧੋਣੇ ਆ, ਅਸੀਂ ਰੋਜ਼ ਧੋਣੇ ਆ ਹਨਾ, ਹਰ ਡੇਲੀ ਵਿਹੜੇ ਧੋਣ ਨਾਲ ਸਾਨੂੰ ਕੀ ਹੋ ਜੂ, ਮੀਂਹ ਬਾਰਿਸ਼ ਰੋਜ਼ ਆਉਂਦੀ ਹੈ, ਅਸੀਂ ਉਹੀ ਪਾਣੀ ਨੂੰ ਜੇ ਬਚਤ ਕਰੀਏ, ਜਿਹੜੀ ਅਸੀਂ ਕਾਰ ਧੋਣੇ ਆ, ਜੇ ਅਸੀਂ ਉਸ ਨੂੰ ਇੱਕ ਕੱਪੜੇ ਦੇ ਨਾਲ ਹੀ ਧੋ ਲਈਏ, ਗਿੱਲਾ ਕਰਕੇ ਕੱਪੜਾ, ਉਹ ਸਾਡੀ ਇੱਕ ਬਾਲਟੀ ਬਚਦੀ ਹੈ, ਉਹ ਸਾਡੇ ਕਿੰਨੇ ਕੰਮ ਆਉਂਦਾ। ਜੋ ਅਸੀਂ ਪਾਣੀ ਜੋ ਏਸੀ ਦਾ ਪਾਣੀ ਨਿਕਲਦਾ, ਜੇ ਅਸੀਂ ਉਸ ਏਸੀ ਦੇ ਪਾਣੀ ਨੂੰ ਵੀ ਮਤਲਬ ਸੇਵ ਕਰੀਏ ਤਾਂ ਉਹ ਅਸੀਂ ਦਰਖਤਾਂ ਨੂੰ ਆਪਦਿਆਂ ਨੂੰ ਪਾ ਸਕਦੇ ਹਾਂ, ਪੋਚੇ ਵੀ ਉਹਦੇ ਨਾਲ ਲੱਗ ਸਕਦੇ, ਕਿਉਂਕਿ ਪਾਣੀ ਗੰਦਾ ਨਹੀਂ ਹੁੰਦਾ। ਜੇ ਅਸੀਂ ਘਰੇ ਆਰਓ ਲਾਏ ਵੇ, ਆਰਓ ਚੋਂ ਕਿੰਨਾ ਪਾਣੀ ਅਸੀਂ ਵੇਸਟ ਕਰਦੇ ਹਾਂ।
ਨਹੀਂ ਜੀ, ਉਹਦੇ ਨਾਲ ਕੀ ਬਣਨਾ?
ਉਸ ਪਾਣੀ ਨੂੰ ਵੀ ਜੇ ਅਸੀਂ ਉਸ ਪਾਣੀ ਨੂੰ ਵੀ ਸੇਵ ਕਰੀਏ ਤਾਂ ਸਾਨੂੰ ਕਿੰਨਾ, ਜਿਵੇਂ ਅਸੀਂ ਬਾਹਰ ਕੁੱਤੇ ਫਿਰਦੇ ਜਾਂ ਉਹਨਾਂ ਨੂੰ, ਜਾਨਵਰਾਂ ਨੂੰ ਅਸੀਂ ਉਹ ਪਾਣੀ ਪਿਆ ਸਕਦੇ ਹਾਂ, ਕਿਉਂਕਿ ਉਹਦੇ ਚ ਉਹ ਪਾਣੀ ਇੱਕ ਠੀਕ ਹੁੰਦਾ।
Thank you.
ਤੇ ਉਸ ਦਰਖਤਾਂ ਨੇ ਉਹਦੇ ਨਾਲ ਅਸੀਂ ਕਾਰ ਵੀ ਧੋ ਸਕਦੇ ਹਾਂ, ਕਿਉਂਕਿ ਉਹ ਪਾਣੀ ਤਾਂ ਠੀਕ ਹੀ ਹੁੰਦਾ ਨਾ, ਉਹ ਤਾਂ ਸਿਰਫ ਅਸੀਂ ਆਰਓ ਦੇ ਵਿੱਚੋਂ ਇਹ ਕਹਿ ਸਕਦੇ ਵੀ ਕੀਟਾਣੂ ਨਿਕਲ ਗਏ ਜਾਂ ਹੋ ਗਿਆ, ਪਰ ਕਾਰਾਂ ਨੂੰ ਤਾਂ ਕੋਈ ਕੀਟਾਣੂ ਨਹੀਂ ਨਾ ਹੁੰਦੇ, ਕਾਰਾਂ ਨੂੰ ਤਾਂ ਧੋ ਸਕਦੇ ਹਾਂ ਨਾ ਅਸੀਂ।
ਹਾਂਜੀ ਹਾਂਜੀ।
ਉਹੀ ਆ ਕਿ ਜਿੰਨਾ ਪਾਣੀ ਅਸੀਂ ਵੱਧ ਤੋਂ ਵੱਧ ਸੇਵ ਕਰਾਂਗੇ, ਓਨਾ ਪਾਣੀ ਸਾਡੇ ਲਈ ਬਹੁਤ ਜ਼ਰੂਰੀ ਆ। ਜੋ ਮਸ਼ੀਨਾਂ ਦੇ ਵਿੱਚੋਂ ਪਾਣੀ ਅਸੀਂ ਸਰਫ ਵਾਲਾ ਬਾਹਰ ਕੱਢਦੇ ਹਾਂ, ਉਹਨੂੰ ਵੀ ਜੇ ਅਸੀਂ ਸੇਵ ਕਰਕੇ ਰੱਖੀਏ, ਉਹਦੇ ਨਾਲ ਪੋਚੇ ਬਹੁਤ ਵਧੀਆ ਲੱਗ ਜਾਂਦੇ, ਕਿਉਂਕਿ ਪਾਣੀ ਜਿਹੜਾ ਪਹਿਲੀ ਪਾਣੀ ਜ਼ਰੂਰ ਸਰਫ ਵਾਲਾ ਹੁੰਦਾ, ਦੂਜਾ ਪਾਣੀ ਸਾਫ਼ ਹੁੰਦਾ। ਜਦੋਂ ਅਸੀਂ ਉਹਦੇ ਨਾਲ ਘਰਾਂ ਨੂੰ ਪੋਚੇ, ਸਾਡਾ ਅਸੀਂ ਦੋ ਬਾਲਟੀਆਂ ਵੀ ਸੇਵ ਕਰ ਲਈਆਂ ਤਾਂ ਸਾਡੇ ਲਈ ਕਿੰਨੀ ਵਧੀਆ ਗੱਲ ਹੈ ਕਿ ਅਸੀਂ ਦੋ ਬਾਲਟੀਆਂ ਦਿਨ ਦੀ, ਜਿਵੇਂ ਅਸੀਂ ਪੈਸੇ ਸੇਵ ਕਰਦੇ, ਜੇ ਉਸੇ ਤਰ੍ਹਾਂ ਅਸੀਂ ਪਾਣੀ ਸੇਵ ਕਰਨ ਲੱਗੇ ਤਾਂ ਅਸੀਂ ਕਿੰਨੇ ਲੋਕਾਂ ਲਈ ਫਾਇਦੇਮੰਦ ਪੈਦਾ ਕਰ ਸਕਦੇ ਹਾਂ, ਕਿੰਨੇ ਲੋਕਾਂ ਲਈ।
ਠੀਕ ਹੈ, ਠੀਕ ਹੈ, thank you ਜੀ, thank you doctor Davinder ਜੀ। ਤੁਹਾਡੀਆਂ ਗੱਲਾਂ ਸੁਣ ਕੇ ਮੇਰੇ ਹਿਸਾਬ ਦੇ ਨਾਲ ਕਾਫੀ ਲੋਕਾਂ ਨੂੰ ਨਿੱਜੀ ਤੌਰ ਦੇ ਉੱਤੇ ਵੀ ਔਰ ਸਰਕਾਰੀ ਅਧਿਕਾਰੀ ਜੇ ਕੋਈ ਸੁਣਦਾ ਹੋਊਗਾ ਤੇ ਉਹਦੇ ਕੰਨ ਵੀ ਥੋੜ੍ਹੇ ਜਿਹੇ ਖੁੱਲ੍ਹਣਗੇ। ਤੋ ਅਸੀਂ ਆਸ ਕਰਦੇ ਹਾਂ ਕਿ ਅੱਜ ਦਾ ਜਿਹੜਾ ਗੱਲਬਾਤ ਆਪਾਂ ਕੀਤੀ ਆ, ਇਹਦਾ ਸਾਡੇ ਸਮਾਜ ਨੂੰ ਵੀ ਕੋਈ ਨਾ ਕੋਈ ਫਾਇਦਾ ਹੋਵੇਗਾ ਤੇ ਸਾਡੀ ਸਰਕਾਰ ਵੀ ਸਾਡੀਆਂ ਗੱਲਾਂ ਨੂੰ ਸੁਣਨ ਤੋਂ ਬਾਅਦ ਆਪਣੇ ਤੌਰ ਦੇ ਉੱਤੇ ਚੁਕੰਨੀ ਹੋਵੇਗੀ। ਸੋ ਇਹਨਾਂ ਹੀ ਗੱਲਾਂ ਦੇ ਨਾਲ ਅੱਜ ਦਾ ਸ਼ੋਅ ਜਿਹੜਾ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫੇਰ ਹੋਰ ਕਿਸੇ ਸ਼ੋਅ ਦੇ ਨਾਲ, ਹੋਰ ਕਿਸੇ ਟੌਪਿਕ ਦੇ ਨਾਲ ਫੇਰ ਹਾਜ਼ਰ ਹੋਵਾਂਗੇ। Thank you very much.